DainikSavera T V ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਸ਼ਾਂਤੀ ਦਾ ਸੁਨੇਹਾ ਦਿੱਤਾ। ਇੱਕ ਅਜਿਹਾ ਸੁਨੇਹਾ ਜੋ ਅੱਗੇ ਚੱਲ ਕੇ ਲੋਕਾਂ ਨੂੰ ਜੀਵਨ ਜਾਚ ਦਾ ਉਹਨਾਂ ਦਾ ਆਧਾਰ ਬਣਿਆ। ਅੱਜ ਦੁਨੀਆ ਫਿਰ ਇੱਕ ਅਜਿਹੇ ਦੁਰਾਹੇ ਤੇ ਖੜ੍ਹੀ ਹੈ, ਅਜਿਹੇ ਚੌਰਾਹੇ ਤੇ ਖੜ੍ਹੀ ਹੈ ਕਿ ਲੋਕਾਂ ਨੂੰ ਸਮਝ ਨਹੀਂ ਆ ਰਿਹਾ ਕਿ ਉਹਨਾਂ ਦਾ ਦੁਸ਼ਮਣ ਬਾਹਰ ਹੈ ਜਾਂ ਅੰਦਰ। ਮੈਂ ਇੱਕ ਛੋਟਾ ਜਿਹਾ ਇਸ਼ਾਰਾ ਕਰਦਾ ਕਿ ਅੱਜ ਆਪਾਂ ਜੇਕਰ ਆਪਾਂ ਦਿੱਲੀ 'ਚ ਬੈਠੇ ਹਾਂ, ਦਿੱਲੀ 'ਚ ਬੈਠੇ ਆਪਾਂ ਕਹਿ ਰਹੇ ਹਾਂ ਕਿ ਦਿੱਲੀ ਦੇ ਪ੍ਰਦੂਸ਼ਣ ਦੇ ਲਈ punjab ਦੀ ਪਰਾਲੀ ਦਾ ਧੂੰਆਂ ਜ਼ਿੰਮੇਵਾਰ ਹੈ। punjab 'ਚ ਜਾਂਦੇ ਹਾਂ, punjab 'ਚ ਜਾ ਕੇ ਕਹਿ ਰਹੇ ਹਾਂ ਕਿ ਸਾਡੇ ਦਰਿਆਵਾਂ ਦਾ ਪਾਣੀ ਇੰਨਾ ਗੰਧਲਾ ਹੋ ਗਿਆ ਕਿ ਅਸੀਂ ਇੰਡਸਟਰੀਲਿਸਟ ਜਿਹੜੇ ਨੇ ਉਹ ਸਾਡੇ ਕੈਂਸਰ ਲਈ ਜ਼ਿੰਮੇਵਾਰ ਨੇ। ਪਤਾ ਨਹੀਂ ਲੱਗ ਰਿਹਾ ਕਿ ਕੌਣ ਦੋਸ਼ੀ ਹੈ, ਕੌਣ ਜਿਹੜਾ ਮੁਲਜ਼ਮ ਹੈ, ਕੌਣ ਵਿਕਟਮ ਹੈ ਤੇ ਕੌਣ ਜਿਹੜਾ ਹੈ ਉਸ ਦੇ ਲਈ ਜਿਹੜਾ ਜ਼ਿੰਮੇਵਾਰ ਵਿਅਕਤੀ ਹੈ। ਆਪਸ 'ਚ ਹੀ ਰੌਲਕ ਝੋਲਾ ਪਿਆ ਹੋਇਆ ਹੈ। ਅਜਿਹੇ 'ਚ ਇੱਕ ਬੜੀ ਅਹਿਮ ਸ਼ਖਸੀਅਤ ਦੇ ਨਾਲ ਅਸੀਂ ਤੁਹਾਡਾ ਤਾਰੁਫ਼ ਕਰਾਉਣ ਜਾ ਰਹੇ ਹਾਂ, ਜੋ ਕਿ ਲੋਕਾਂ ਨੂੰ ਸਿਹਤ ਪ੍ਰਤੀ ਤਾਂ ਜਾਗਰੂਕ ਕਰ ਹੀ ਰਹੇ ਨੇ ਤੇ ਨਾਲ ਨਾਲ ਉਹ ਅੱਜ ਕੱਲ੍ਹ ਸਮਾਜ ਸੇਵਾ ਦੇ ਹੋਰਨਾਂ ਕੰਮਾਂ ਦੇ ਵਿੱਚ ਵੀ ਉੱਭਰ ਕੇ ਸਾਹਮਣੇ ਆ ਰਹੇ ਨੇ। ਖਾਸ ਕਰ ਭਾਰਤ ਸਰਕਾਰ ਦੇ ਉੱਦਮਾਂ ਸਦਕਾ ਇੱਕ ਗਲੋਬਲ ਪੰਜਾਬੀ ਜਿਹੜੀ ਇੱਕ ਸੰਸਥਾ ਜਿਹੜੀ ਆ ਉਹ ਅਨਾਉਂਸ ਹੋਈ ਆ, ਉਹਦੇ 'ਚ ਉਹ ਮੋਹਰੀ ਰੋਲ ਨਿਭਾ ਰਹੇ ਨੇ। ਉਹ ਨੇ ਕੈਂਸਰ ਮਾਹਰ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਹੋਣੀ। ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਤਾਂ ਮੈਂ ਸਾਰੇ ਭੈਣ ਭਰਾਵਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਐਂਡ ਤੁਹਾਡੀ ਚੰਗੀ ਸਿਹਤ ਲਈ ਅਰਦਾਸ ਕਰਦਾ ਅਕਾਲ ਪੁਰਖ ਅੱਗੇ। ਐਂਡ ਜੇ ਸਿਹਤ ਤਾਂ ਸਭ ਕੁਝ ਹੈ ਦੋਸਤੋ, ਪਰ ਮੈਂ ਤੁਹਾਡੇ ਨਾਲ ਜਿਹੜੀ ਗੱਲਬਾਤ ਹੈ ਮੈਂ ਗੁਰੂ ਸਾਹਿਬ ਦੇ ਪਵਿੱਤਰ ਸ਼ਬਦ ਨਾਲ ਸ਼ੁਰੂ ਕਰਦਾ।
ਜੀ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮੈਂ ਪੰਜ ਦਿਨ punjab ਚ ਲਾ ਕੇ ਆਇਆ ਦੋਸਤੋ, ਅੱਜ ਮੈਂ ਦਿੱਲੀ 'ਚ ਹਾਂ।
ਹੂੰ
ਮੈਨੂੰ ਸਾਹ ਨਹੀਂ ਆਇਆ ਪੰਜ ਦਿਨ।
ਹੂੰ
ਫਿਰ ਸ਼ਬਦ ਪੜ੍ਹਨ ਦਾ ਕੀ ਮਤਲਬ? ਕੋਈ ਸ਼ਬਦ ਪੜ੍ਹ ਪੜ੍ਹ ਅਸੀਂ ਘਸਾਤਾ ਕਿ ਮੰਨੀ ਆ ਗੁਰੂ ਦੀ ਸਿੱਖਿਆ। ਅੱਜ ਅੱਜ ਮਨਾ ਰਹੇ ਹਾਂ ਗੁਰਪੁਰਬ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੈ, ਕੀਰਤਨ ਹੋ ਰਹੇ ਆ, ਨਗਰ ਕੀਰਤਨ ਹੋ ਰਹੇ ਆ, ਪਰ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਤੇ ਚੱਲਣਾ ਜੀਵਨ is very important. ਉੱਥੇ ਆਪਾਂ ਫੇਲ ਹੋ ਗਏ ਵਿੱਚੇ। ਮੈਂ ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ। ਅੱਜ punjab ਸਿਵੇ ਬਣ ਚੁੱਕਿਆ, ਬਲ ਰਿਹਾ punjab. ਮੈਂ ਦੇਖਦਿਆ ਸੀ ਟ੍ਰੇਨ 'ਚ ਬੈਠਾ ਆਉਂਦਾ, ਚਾਰ ਚੁਫੇਰੇ ਅੱਗਾਂ ਲਾਈਆਂ। ਮੈਂ ਕਿਹਾ ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਦਿਨ ਮਨਾ ਰਹੇ ਹਾਂ ਤੇ punjab ਨੂੰ ਇੱਕ ਸਿਵੇ ਬਣਾਇਆ ਪਿਆ ਤੁਸੀਂ ਯਾਰ। ਕਿਹਨੇ ਬਣਾਇਆ? ਆਪਾਂ। ਮੈਂ ਕਿਸੇ ਨੂੰ ਨਹੀਂ ਕਹਿੰਦਾ, ਮੈਂ ਵੀ ਇੱਕ ਕਿਸਾਨ ਦਾ ਬੇਟਾ। ਸਾਡੇ ਦੋ ਇੰਡੈਕਸ ਹੈ ਜੀ ਇੰਗਲੈਂਡ ਦੇ ਵਿੱਚ, ਜਦੋਂ ਮੈਂ ਚੱਲਿਆ ਸੀਗਾ ਤੇ ਮੁੱਲਾਂਪੁਰ ਲੁਧਿਆਣੇ ਦੇ ਨਾਲ ਅੱਠ ਸੌ, ਤਿੰਨ ਸੌ ਉਨਤਾਲੀ ਅੰਮ੍ਰਿਤਸਰ ਦੇ ਵਿੱਚ ਹੈ, ਜਿੱਥੇ ਕਿ ਸਾਹ ਹੀ ਨਹੀਂ ਲੈ ਸਕਦੇ।
ਜੀ
ਆਓ ਦੋਸਤੋ, ਗੁਰੂ ਸਾਹਿਬ ਦੇ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਕੁਦਰਤ ਨੂੰ ਬਾਬੇ ਨਾਨਕ ਨੇ ਸਾਢੇ ਪੰਜ ਸੌ ਸਾਲ ਪਹਿਲਾਂ ਕਿੰਨਾ ਪਿਆਰ ਕੀਤਾ। ਸਾਨੂੰ ਜੀਵਨ ਉਹਦੇ ਤੇ ਚਲਾਉਣ ਦੀ ਉਹਨਾਂ ਨੇ ਸਾਨੂੰ ਪੂਰਨੇ ਪਾਏ। ਕੀ ਆਪਾਂ ਚਲਾ ਰਹੇ ਹਾਂ? ਸਵਾਲ ਤਾਂ ਅੱਜ ਇਹ ਹੈ। ਗੁਰਪੁਰਬ ਵੀ ਮਨਾ ਰਹੇ ਹਾਂ ਤੇ ਸਵਾਲ ਕੁਲਵੰਤ ਸਿੰਘ ਦਾ ਇਹ ਹੈ ਕਿ ਬਾਬੇ ਨਾਨਕ ਦੀਆਂ ਸਿੱਖਿਆਵਾਂ ਤੇ ਸਾਡਾ ਜੀਵਨ ਹੈ? ਸੋਚਿਓ, ਇਹਨੂੰ ਐਨਾਲਾਈਜ਼ ਕਰਿਓ ਜੋ ਮੈਂ ਕਹਿ ਰਿਹਾ।
ਹੂੰ
ਪਰ ਵਰਲਡ ਕੈਂਸਰ ਇੱਕ ਲੰਡਨ ਬੇਸਡ ਆਰਗੇਨਾਈਜੇਸ਼ਨ। ਮੈਂ ਤਾਂ ਇਸ ਪਵਿੱਤਰ ਦਿਨ ਤੇ ਪੰਜ ਸੌ ਪਚਵੰਜਵਾਂ ਦਿਨ ਹੈ ਬਾਬੇ ਨਾਨਕ ਦਾ ਗੁਰਪੁਰਬ ਦਾ ਜੀ, ਪੰਜ ਸੌ ਪਚਵੰਜਾ ਤੁਹਾਨੂੰ ਵਰਲਡ ਕੈਂਸਰ ਦੇ ਕੈਂਪ ਝੋਲੀ 'ਚ ਪਾਉਂਗਾ ਮੈਂ ਸਾਰੇ ਮੇਰੇ
ਜੀ ਜੀ ਪੰਜ ਸੌ ਪਚਵੰਜਾ ਵਰਲਡ ਕੈਂਸਰ ਦੇ ਮੁਫਤ ਕੈਂਪ,
ਫ੍ਰੀ ਕੈਂਪ ਜੀ, ਸਭ ਦਵਾਈਆਂ ਫ੍ਰੀ। ਅਸੀਂ ਦਵਾਈ ਦੇ ਲੰਗਰ ਲਾਵਾਂਗੇ, ਤੁਸੀਂ ਜਲੇਬੀ ਦੇ ਲਾਓ।
ਡਾਇਗ ਪਹਿਲਾਂ ਡਾਇਗਨੋਸ ਕਰੋਗੇ?
ਹਾਂ, ਡਾਇਗਨੋਸ ਕਰਦੇ ਹਾਂ ਵੀ ਜੀ ਵਰਲਡ ਕੈਂਸਰ ਇੱਕ ਓਨਲੀ ਆਰਗੇਨਾਈਜੇਸ਼ਨ ਹੈ ਦੁਨੀਆ ਦੇ ਵਿੱਚ ਜਿਹੜਾ ਅੱਠ ਕਿਸਮ ਦਾ ਕੈਂਸਰ ਸੜਕਾਂ ਤੇ ਖੜ੍ਹ ਕੇ ਫ੍ਰੀ ਚੈੱਕਅਪ ਕਰ ਦਿੰਦੀ ਹੈ। ਜੇ ਡਾਇਗਨੋਸ ਪਹਿਲੀ ਸਟੇਜ ਹੋ ਜੂ ਤਾਂ ਇਲਾਜ ਹੈ।
ਹੂੰ
ਏ ਤੇ ਬੀ ਤੇ ਸੀ, ਸੀ ਇਜ਼ ਹਸਪਤਾਲ, ਏ ਤੇ ਬੀ ਤੇ ਜ਼ੋਰ ਦੇ ਰਹੀ ਹੈ world cancer.
ਹੂੰ
Early detection, early diagnose, fertilizer, pesticide ਬੰਦ ਕਰੋ। ਅਸੀਂ ਏ ਤੇ ਬੀ ਹੈ, ਸੀ ਇਜ਼ ਹਸਪਤਾਲ, ਉਹ ਤੀਜੇ ਥਾਂ ਤੇ ਹੈ। ਆਪਦੀ ਰਸੋਈ ਠੀਕ ਕਰੋ, ਅੱਜ ਪ੍ਰਣ ਕਰੋ ਬਾਬੇ ਨਾਨਕ ਦੇ ਦਿਨ ਤੇ, ਰਸੋਈ ਸਾਫ਼ ਪਾਣੀ ਹੋਏਗਾ, ਦੁੱਧ ਦਹੀਂ ਲੱਸੀ ਸਾਫ਼ ਹੋਏਗਾ ਜੇ ਦੁੱਧ ਸਾਫ਼ ਹੈ, ਠੀਕ ਹੈ। ਉਹ ਪਾਣੀ ਤਾਂ ਖਰਾਬ ਕਰ ਲਿਆ ਦਰਿਆਵਾਂ ਦਾ, ਪਾਣੀ ਤਾਂ ਖਰਾਬ ਕਰੀ ਬੈਠੇ ਹੋ, ਸ਼ਬਦ ਪੜ੍ਹੀ ਜਾਂਦੇ ਹੋ।
ਜੀ।
ਮੈਂ ਅਨੰਦਪੁਰ ਸਾਹਿਬ ਪਾਣੀ ਪੀ ਲੈਂਦਾ, ਜਦੋਂ ਰੋਪੜ ਤੋਂ ਤੁਰਦਾ ਲੁਧਿਆਣੇ ਵੱਲ ਨੂੰ, ਕੌਣ ਪਾ ਰਿਹਾ? ਬਾਬਾ ਨਾਨਕ ਪਾ ਰਿਹਾ? ਨਹੀਂ, ਅਸੀਂ ਪਾ ਰਹੇ ਹਾਂ, ਆਪਾਂ ਪਾ ਰਹੇ ਹਾਂ। ਗੰਦਾ ਨਾਲਾ ਲੁਧਿਆਣੇ ਦਾ, ਸਤਲੁਜ ਨਹਿਰਾਂ ਨਿਕਲ ਗਈਆਂ, ਮਾਰਤਾ ਫਾਜ਼ਿਲਕਾ ਤੱਕ ਸਾਰਾ। ਤੁਸੀਂ ਜਿੰਨਾ ਨਾ ਮਾਲਵੇ ਦਾ ਇਲਾਕਾ ਕੈਂਸਰ ਬੈਲਟ ਹੈ, ਅਸੀਂ ਲੜਾਈ ਲੜੀ ਜਾਂਦੇ ਹਾਂ। ਬਾਰਾਂ ਹਜ਼ਾਰ ਸੱਤ ਸੌ ਤਰਾਸੀ ਪਿੰਡ ਹੈ, ਗਿਆਰਾਂ ਹਜ਼ਾਰ ਚੈੱਕਅਪ ਕਰ ਚੁੱਕੀ ਹੈ ਸਾਡੀ ਸੰਸਥਾ। ਹਰ ਚੀਜ਼ ਫ੍ਰੀ ਦੇ ਰਹੇ ਆ। ਜਿਹੜੇ ਟੈਸਟ ਦਸ ਦਸ ਹਜ਼ਾਰ ਰੁਪਏ ਦੇ ਬਾਹਰ ਹੈ, ਛਾਤੀ ਦਾ, ਬੱਚੇਦਾਨੀ ਦੇ ਕੈਂਸਰ ਦਾ, ਹਰ ਚੀਜ਼ ਫ੍ਰੀ ਦੇ, ਜਨਰਲ ਮੈਡੀਸਨ ਦਾ ਖੁੱਲ੍ਹਾ ਲੰਗਰ, ਜਿੰਨੀ ਮਰਜ਼ੀ ਦਵਾਈ ਲੈ ਲਓ। ਐਂਡ ਗਿਆਰਾਂ ਹਜ਼ਾਰ ਪਿੰਡ ਚੈੱਕਅਪ ਕਰ ਸਕ। ਕਿਸੇ ਤੋਂ ਸਾਡੀ ਸੰਸਥਾ ਇੱਕ ਰੁਪਿਆ ਲੈ ਜੇ ਮੇਰੇ ਧਿਆਨ 'ਚ ਲੈ ਜਾਵੇ।
ਨਹੀਂ ਨਹੀਂ, ਉਹ ਉਹ ਗੱਲ ਵੱਖਰੀ ਹੈ। ਦਿਲਚਸਪੀ ਜ਼ਿਆਦਾ ਇਸ ਗੱਲ 'ਚ ਹੈ ਕਿ ਇੰਨੇ ਜ਼ਿਆਦਾ ਚੈੱਕਅਪ ਹੋਏ ਨੇ, ਕੀ ਤੱਤ ਕੀ ਨਿਕਲਿਆ ਹੈ ਕਿ ਕਿੰਨੇ ਕੁ ਜਿਹੜੇ ਜ਼ਿਆਦਾ ਪੋਜ਼ੀਟਿਵ ਆਏ ਨੇ, ਪੋਜ਼ੀਟਿਵ ਆਏ ਨੇ ਤਾਂ ਉਹਦਾ ਤੱਤ ਕੀ ਨਿਕਲਿਆ, ਕਾਰਨ ਕੀ ਨਿਕਲਿਆ?
ਵੀ ਜੀ ਮੈਂ ਇੱਥੇ ਪ੍ਰਕਾਸ਼ ਸਿੰਘ ਬਾਦਲ ਨੂੰ ਹੁਣ ਲੈ ਆਉਣਾ, ਜਿਹੜੇ ਸਾਡੇ ਸਵਰਗਵਾਸੀ ਮੁੱਖ ਮੰਤਰੀ ਸੀ, ਉਹਨਾਂ ਦੀ ਵਾਈਫ ਦੀ ਕੈਂਸਰ ਨਾਲ ਡੈਥ ਹੋਈ।
ਹਾਂ ਹਾਂ
ਜਦੋਂ ਮੁੱਖ ਮੰਤਰੀ ਸੀ ਉਹਨਾਂ ਨੇ ਕੈਂਸਰ ਰਾਹਤ ਫੰਡ ਸੈਟਅਪ ਕਰਤਾ ਸੀ।
ਜੀ ਜੀ
ਅਸੀਂ ਜਦੋਂ ਕੱਢਦੇ ਹਾਂ, ਕੈਂਪ ਲੱਗਿਆ ਤੁਹਾਡੇ ਪਿੰਡ, ਤੇ ਉਹ ਫਿਰ ਮੁੱਖ ਮੰਤਰੀ ਕੈਂਸਰ ਰਾਹਤ ਫੰਡ ਦੀ ਉਹਦੀ ਫਾਈਲ ਬਣ ਜਾਂਦੀ, ਉਹਦਾ ਇਲਾਜ ਫ੍ਰੀ ਹੋ ਜਾਂਦਾ। ਤੇ ਮੈਂ ਸੈਂਟਰ ਗਵਰਨਮੈਂਟ ਦਾ ਵੀ ਇਸ ਪਵਿੱਤਰ ਦਿਨ ਤੇ ਧੰਨਵਾਦ ਕਰਦਾ।
ਜੀ।
ਆਯੁਸ਼ਮਾਨ ਸਕੀਮ ਸੀ ਪੰਜ ਲੱਖ ਰੁਪਏ ਤੱਕ, ਉਹ ਅਸੀਂ ਬੇਨਤੀ ਕੀਤੀ ਜੇ ਪੀ ਨੱਡਾ ਜੀ ਨੂੰ, ਟਾਈਮ ਟੂ ਟਾਈਮ ਮਿਲਦੇ ਰਹਿੰਦੇ ਹਾਂ, ਮਿਹਣੇ ਵੀ ਦਿੰਦਾ ਰਹਿੰਦਾ ਵੀ ਸਾਨੂੰ ਅੰਨਦਾਤਾ ਸਟੇਟ ਦਾ ਪੰਪ ਦੇਤਾ ਸੀ।
ਹਾਂ
ਅੱਜ ਅੰਨਦਾਤਾ ਸਟੇਟ ਮਰ ਰਹੀ ਹੈ, ਉਹਦੀ ਬਾਂਹ ਵੀ ਫੜ ਲਓ।
ਜੀ ਜੀ ਜੀ।
ਸਾਰੇ ਇੰਡੀਆ ਦਾ ਅਸੀਂ ਢਿੱਡ ਭਰਤਾ ਜੀ ਅਨਾਜ ਪੈਦਾ ਕਰਕੇ, ਟ੍ਰੇਨਾਂ ਭਰੀਆਂ ਜਾਂਦੀਆਂ ਸੀ। ਕੀ ਖੱਟਿਆ ਦੋਸਤੋ? ਉੱਨੀ ਸੌ ਚੁਹੱਤਰ ਚ ਗ੍ਰੀਨ ਰੈਵੋਲੂਸ਼ਨ ਆਇਆ ਸੀਗਾ, ਇੰਨਾ ਫਰਟੀਲਾਈਜ਼ਰ ਪੈਸਟੀਸਾਈਡ ਸਿੱਟਿਆ, ਇੰਡੀਆ ਦਾ ਢਿੱਡ ਭਰਤਾ ਸਾਰੇ ਦਾ, ਆਪ ਮਰ ਗਏ, ਗਾਂਹ ਵਾਲੀ ਪੀੜ੍ਹੀ ਮਾਰ ਲਈ। ਬੜੀ ਸਿਆਣਪ ਆ ਪੰਜਾਬ ਵਾਲਿਓ, ਹੁਣ ਹੀ ਸਮਝ ਗਏ। ਅੱਠ ਸਾਲ ਦਾ ਪਾਣੀ ਰਹਿ ਗਿਆ ਆਪਣੇ ਕੋਲੇ, ਧਿਆਨ ਨਾਲ ਵਰਤੋ, ਤੇ ਨਹੀਂ ਪੀਣ ਤੋਂ ਵੀ ਜਾਵਾਂਗੇ, ਕਿਉਂਕਿ ਜਿਹੜਾ ਪਵਿੱਤਰ ਪਾਣੀ ਦਰਿਆ ਦਾ ਸੀ ਉਹ ਤਾਂ ਖਰਾਬ ਕਰ ਲਿਆ। ਮੈਂ ਅੱਜ ਤੋਂ ਚਾਲੀ ਸਾਲ ਪਹਿਲਾਂ ਜਦੋਂ ਇੰਗਲੈਂਡ 'ਚ ਗਿਆ, ਕਿਸਾਨ ਦਾ ਬੇਟਾ, ਮੈਂ ਕੱਸੀ ਦੇ ਖਾਲ 'ਚੋਂ ਪਾਣੀ ਪੀ ਲੈਂਦਾ ਸੀ।
ਹੂੰ।
ਹੁਣ ਪੀ ਕੇ ਦਿਖਾਓ। ਕਿਹਨੇ ਖਰਾਬ ਕੀਤਾ? ਗੁਰੂ ਸਾਹਿਬ ਨੇ? ਨਹੀਂ, ਅਸੀਂ ਕੀਤਾ। ਮੈਂ ਕਿਸੇ ਨੂੰ ਨਹੀਂ, ਮੈਂ ਆਪਦੇ ਵੱਲ ਹੀ ਉਂਗਲ ਕਰੂੰਗਾ, ਮੈਂ ਕਿਸੇ ਵੱਲ ਨਹੀਂ ਕਰਦਾ। ਆਓ ਇਸ ਪਵਿੱਤਰ ਦਿਨ ਤੇ ਪ੍ਰਣ ਕਰੀਏ ਕਿ ਅਸੀਂ ਪਿਆਰ ਨਾਲ ਰਵਾਂਗੇ। ਪੰਜਾਬ ਪੰਜਾਬ ਦੇ ਲੋਕ ਲੜੀ ਜਾਂਦੇ ਆ ਸਾਰੇ, ਪਤਾ ਨਹੀਂ ਕਿੰਨੀਆਂ ਪਾਰਟੀਆਂ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਇਹ ਅਕਾਲੀਆਂ 'ਚ ਹੈ, ਇਹ ਕਾਂਗਰਸ 'ਚ ਹੈ ਕਿ ਆਪ 'ਚ ਹੈ। ਤਿੰਨ ਕੁ ਮਹੀਨੇ ਅਕਾਲੀਆਂ 'ਚ ਹੁੰਦਾ, ਉਦੋਂ ਬਾਅਦ ਆਪ ਚਲਾ ਗਿਆ, ਆਪ 'ਚੋਂ ਕਾਂਗਰਸ ਚਲੇ। ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਇਹਦੀ ਪਾਰਟੀ ਕਿਹੜੀ ਹੈ। ਓਨੀਆਂ ਬਾਂਦਰ ਵੀ ਟਬੂਸੀਆਂ ਨਹੀਂ ਮਾਰਦਾ ਟਾਹਣੀਆਂ ਤੇ ਜਿੰਨੀਆਂ ਲੀਡਰੋ ਤੁਸੀਂ ਮਾਰਦੇ ਆ। ਮਾਰਤਾ ਪੰਜਾਬ, ਠੋਕ ਕੇ ਕਹਿ ਰਿਹਾ ਪਵਿੱਤਰ ਦਿਨ ਤੇ, ਤੁਸੀਂ ਮਾਰਤਾ ਸਾਨੂੰ।
ਹੂੰ। ਜੀ।
ਗਰੀਬਾਂ ਦੀਆਂ ਦਵਾਈਆਂ ਤੁਸੀਂ ਖਾ ਜਾਂਦੇ ਆ, ਸੜਕਾਂ ਤੁਸੀਂ ਖਾ ਜਾਂਦੇ ਆ, ਪੱਥਰ ਤੁਸੀਂ ਖਾ ਜਾਂਦੇ ਆ। ਅੱਜ ਗੁਰਦੁਆਰੇ ਸੀਸ ਵੀ ਨਿਵਾਉਂਦੇ ਹੋਵਾਂਗੇ ਬਾਬੇ ਨਾਨਕ ਨੂੰ। ਕਿਉਂ ਗਏ ਆ? ਬਾਬਾ ਨਾਨਕ ਤੁਹਾਡੀਆਂ ਕਰਤੂਤਾਂ ਜਾਣਦਾ। ਮਾਰਤੀ ਸਾਡੀ ਗੁਰੂਆਂ ਪੀਰਾਂ ਦੀ ਸਟੇਟ। ਹਿੰਦੂ ਸਿੱਖ ਸਭ ਪਿਆਰ ਨਾਲ ਰਹਿੰਦੇ ਆ ਲੋਕ। ਸਾਡੇ 'ਚ ਐਸੀਆਂ ਜ਼ਹਿਰਾਂ ਫੈਲਾਈ ਤੁਰੇ ਜਾ ਰਹੇ ਹੋ। ਸਾਡੇ ਖਾਣੇ 'ਚ ਵੀ ਜ਼ਹਿਰ ਫੈਲਾਤੀ ਤੇ ਸਾਡੀ ਮਾਨਸਿਕਤਾ ਨੂੰ ਵੀ ਖਰਾਬ ਕਰਤਾ। ਕਿ ਬੋਲੋ ਵੀ ਕੀਤਾ ਨਾ?
ਬਿਲਕੁਲ।
ਕੀਤਾ। ਕੀ ਦਿੱਤਾ ਸਾਨੂੰ ਤੁਸੀਂ ਲੀਡਰ? ਆਪਦੀਆਂ ਕੋਠੀਆਂ ਚੰਡੀਗੜ੍ਹ ਚੰਡੀਗੜ੍ਹ ਪਾ ਲਈਆਂ ਨਾ, ਆਪਦੀ ਔਲਾਦ ਨੂੰ ਛੱਡ ਕੇ ਜਾ ਰਹੇ ਹੋ ਨਾ। ਮੈਂ ਸੋਚਦਾ ਨਾ ਵੀ ਕੈਂਸਰ ਕਿਹਨੂੰ ਹੁੰਦਾ? ਕਰਪਸ਼ਨ ਵਾਲਿਆਂ ਨੂੰ। ਮੈਂ ਇੱਕ ਇੰਟਰਵਿਊ 'ਚ ਕਿਹਾ ਕਿ ਮੈਂ ਚੰਡੀਗੜ੍ਹ ਦੀਆਂ ਕੋਠੀਆਂ 'ਚ ਕਿਸੇ ਦੇ ਘਰ ਚਾਹ ਨਹੀਂ ਪੀਣੀ ਚਾਹੁੰਦਾ। ਮੈਨੂੰ ਇੱਕ ਮੁਸ਼ਕ ਆਉਂਦਾ ਉਹ ਕੋਠੀ 'ਚੋਂ, ਕਾਹਦਾ? ਸਾਡੇ ਪੰਜਾਬ ਦੇ ਗਰੀਬ ਕਿਸਾਨਾਂ ਦੇ ਖੂਨ ਦਾ। ਉਹ ਕੰਧਾਂ 'ਚ ਪਾਣੀ ਦੀ ਥਾਂ ਲੱਗਿਆ ਜਿਹੜਾ ਗਾਰਾ ਨਹੀਂ ਲਾਉਂਦੇ ਜਾਂ ਸੀਮੈਂਟ, ਉਹ ਸਾਡੀ ਚਰਬੀ ਲੱਗੀ ਆ ਪੰਜਾਬ ਦੇ ਭੋਲੇ ਭਾਲੇ ਪਿੰਡ ਲੋਕਾਂ ਦੀ, ਉਹ ਜਿਹੜੀ ਚੰਡੀਗੜ੍ਹ ਦੀਆਂ ਕੋਠੀਆਂ 'ਚ ਰਹਿੰਦੇ ਆ। ਪਵਿੱਤਰ ਦਿਨ ਤੇ ਕਹਿ ਰਿਹਾ ਤੇ ਮੈਂ ਨਾਂ ਵੀ ਪੜ੍ਹ ਸਕਦਾ ਜੇ ਲਿਸਟ ਪੜ੍ਹਨੀ ਪੈ ਗਈ, ਪਰ ਮੈਂ ਉਸ ਨਹੀਂ ਜਾਣਾ। ਮੈਂ ਮਿੰਨਤ ਕਰ ਰਿਹਾ, ਆਓ ਪੰਜਾਬ ਨੂੰ ਇੱਕ ਸੋਨੇ ਦੀ ਚਿੜੀ ਸੀ, ਉਵੇਂ ਸੋਨੇ ਦੀ ਚਿੜੀ ਬਣਾਈਏ ਮਿਲ ਕੇ ਸਾਰੇ ਯੋਗਦਾਨ। ਆਪਾਂ ਚਲੇ ਜਾਣਾ ਦੁਨੀਆ ਛੱਡ ਕੇ ਵੀਰ ਜੀ ਇਸ ਤੋਂ।
ਜੀ।
ਕਿਉਂ ਕਿਸੇ ਦੇ ਹੱਕ ਖਾਈਏ ਜਦੋਂ ਪਤਾ ਕੁਲਵੰਤ ਸਿੰਘ ਨੇ ਮਰ ਜਾਣਾ ਦਸ ਸਾਲ ਬਾਰਾਂ ਸਾਲ, ਜੇ ਕੋਈ ਕੈਂਸਰ ਪਹਿਲਾਂ ਆ ਗਿਆ ਤਿੰਨ ਮਹੀਨੇ, ਐਕਸੀਡੈਂਟ ਹੋ ਗਿਆ ਤਾਂ ਅੱਜ ਹੀ।
ਹੂੰ।
ਦਿਸ ਸਾਡੀ ਜ਼ਿੰਦਗੀ ਹੈ, ਐਕਸੀਡੈਂਟ ਹੋ ਗਿਆ ਤਾਂ ਅੱਜ ਹੀ। ਪਰ ਪਵਿੱਤਰ ਸ਼ਬਦ ਪੜ੍ਹਿਆ ਪੜ੍ਹਦੇ ਉੱਤੇ ਪਹਿਰਾ ਦੇਣਾ ਬਹੁਤ ਜ਼ਰੂਰੀ ਹੈ।
ਡਾਕਟਰ ਸਾਹਿਬ, ਮੈਂ ਅ, ਅਸਲ 'ਚ ਠੀਕ ਹੈ, ਅ, ਤੁਸੀਂ ਜੋ ਵੀ ਜਿਸ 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 ਲਹਿਜੇ 'ਚ ਵੀ ਤੁਸੀਂ ਇੱਕ ਤਰ੍ਹਾਂ ਨਾਲ ਝੰਜੋੜ ਰਹੇ ਹੋ ਲੋਕਾਂ ਨੂੰ, ਉਹ ਬਹੁਤ ਅ, ਅ, ਪ੍ਰੇਰਨਾਦਾਇਕ ਵੀ ਹੈ ਤੇ ਇੰਪ੍ਰੈਸਿਵ ਵੀ ਹੈ। ਮੈਂ ਇਹ ਪੁੱਛਣਾ ਚਾਹ ਰਿਹਾ ਸੀ ਕਿ ਤੁਸੀਂ ਇੰਨੇ ਵੱਡੀ ਤਾਦਾਦ ਦੇ ਵਿੱਚ ਕੈਂਪ ਲਾਏ ਹੋ, ਮਰੀਜ਼ਾਂ ਨੂੰ ਟੈਸਟਿੰਗ ਕੀਤੀ ਹੈ ਤੇ ਹੁਣ ਵੀ ਤੁਸੀਂ ਪੰਜ ਸੌ ਪਚਵੰਜਾ ਕੈਂਪ ਲਾਉਣ ਜਾ ਰਹੇ ਹੋ। ਤੁਹਾਡਾ ਤਜਰਬਾ ਕੀ ਰਿਹਾ ਹੈ ਕਿ ਇਸ ਤਰ੍ਹਾਂ ਸੌ ਬੰਦਾ ਆਉਂਦਾ ਹੈ ਤੇ ਉਹਨਾਂ ਚੋਂ ਕਿੰਨੇ ਕੁ ਪਹਿਲੀ ਸਟੇਜ ਦੇ ਨਿਕਲਦੇ ਨੇ ਤੇ ਉਹਨਾਂ 'ਚ ਕੀ ਕੀ ਸਿੰਪਟਮ ਹੁੰਦੇ ਨੇ?
ਹਾਂ ਬਿਲਕੁਲ, ਬਹੁਤ ਗੁੱਡ ਕੁਐਸਚਨ। ਕੈਂਸਰ ਸਾਰੇ ਦੁਨੀਆ 'ਚ ਬਹੁਤ ਵਾਧਾ ਹੋਇਆ, ਵਰਲਡ ਵਾਈਡ, ਸਾਡੇ ਇੰਗਲੈਂਡ 'ਚ ਬਹੁਤ ਹੈ, ਕੈਨੇਡਾ।
ਜੀ
ਉੱਥੇ ਸਾਡੇ ਕੈਂਸਰ ਨੂੰ ਪਹਿਲੀ ਸਟੇਜ ਫੜ ਲੈਂਦੇ ਆ। ਮੈਂ ਬੜੇ ਸਿੰਪਲ ਤਰੀਕੇ ਨਾਲ ਸੁਣ, ਪਹਿਲੀ ਸਟੇਜ ਕੀ ਹੁੰਦੀ ਹੈ? ਸਰੋਂ ਦਾ ਦਾਣਾ, ਫਿਰ ਕਣਕ ਦਾ ਦਾਣਾ, ਫਿਰ ਛੋਲਿਆਂ ਦਾ ਦਾਣਾ, ਫਿਰ ਪੇਂਦੂ ਵੇਰ, ਫਿਰ ਟਮਾਟਰ, ਫਿਰ ਐਪਲ।
ਜੀ।
ਜੱਡ ਪੰਜਾਬ ਦੀ ਬਦਕਿਸਮਤੀ ਤਾਂ ਹੈ, ਕੈਂਸਰ ਕੈਪੀਟਲ ਬਣੀ ਤਾਂ ਇੱਥੇ ਮੌਤ ਰੇਟ ਜ਼ਿਆਦਾ ਹੈ।
ਜੀ।
ਇੱਥੇ ਆਮ ਪਬਲਿਕ ਨੂੰ ਕੈਂਸਰ ਤੀਜੀ ਸਟੇਜ ਪਤਾ ਲੱਗਦਾ। ਤੀਜੀ ਸਟੇਜ ਤਾਂ ਦੋਸਤੋ ਮੌਤ ਆ।
ਹਾਂ, ਮੈਂ ਇਹ ਇਹ ਡਿਫਰੈਂਸ਼ੀਏਟ ਜਿਹੜਾ ਹੈਗਾ ਆਪਾਂ ਆਪਾਂ ਕਰੀਏ।
ਹਾਂ, ਇਹੀ ਰੀਜ਼ਨ ਹੈ ਕਿ ਇੱਥੇ ਮੌਤ ਰੇਟ ਸਾਡੇ ਦੁਨੀਆ ਦੇ ਨਾਲੋਂ ਬਹੁਤ ਹਾਈ ਹੈ, ਇਸ ਕਰਕੇ ਇਹਨੂੰ ਕੈਂਸਰ ਕੈਪੀਟਲ ਬਣ ਗਈ। ਸਾਡੇ ਕੰਟਰੀ ਦੇ ਵਿੱਚ ਵੀ ਆਮ ਸਾਡੇ ਇੱਕ ਲੱਖ ਦੇ ਵਿੱਚ ਇੱਕ ਬੰਦੇ ਨੂੰ ਕੈਂਸਰ ਹੁੰਦਾ ਹੈ, ਇੱਕ ਲੱਖ ਦੇ ਵਿੱਚ ਇੱਕ ਬੰਦੇ ਨੂੰ ਡਾਇਗਨੋਜ਼ ਹੁੰਦਾ ਹੈ। Punjab ਦੇ ਵਿੱਚ ਅਸੀਂ ਕਾਫੀ ਰਿਡਿਊਸ ਕਰ ਲਿਆ, ਕੈਂਸਰ ਟ੍ਰੇਨ ਲਗਭਗ ਬੰਦ ਕਰ ਦਿੱਤੀ। ਮੈਂ thanks ਕਰਦਾ ਵਰਲਡ ਕੈਂਸਰ ਦੀਆਂ ਟੀਮਾਂ ਦਾ। ਮੈਨੂੰ ਚੰਗਾ ਨਾ ਕਿਹਾ ਕਰੋ, ਸਾਡੇ ਡਾਕਟਰ ਨਰਸ ਜਿਹੜੇ ਦਿਨ ਪੁਰ ਲਾ ਲੱਗੀਆਂ ਸਾਡੀਆਂ ਬੱਸਾਂ, ਉਹ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਅਰਲੀ ਡਾਇਗਨੋਜ਼ ਕਰਨ ਲੱਗੇ ਵੀ ਕੋਈ ਜ਼ਿੰਦਗੀ ਦਿੱਤੀ ਜਾਵੇ। ਕਿ ਜਿਸ ਉਹ ਮੌਤ ਰੇਟ ਰਿਡਿਊਸ ਕਾਫੀ ਕਰ ਲਿਆ। ਨਹੀਂ ਤਾਂ ਪਹਿਲਾਂ ਇੱਕ ਲੱਖ ਦੇ ਵਿੱਚ ਇੱਕ ਸੌ ਤੇਰਾਂ ਮੌਤਾਂ ਹੁੰਦੀਆਂ ਸੀ ਦੁਨੀਆ 'ਚ ਇੱਕ, ਤੇ ਇੱਥੇ ਇੱਕ ਸੌ ਤੇਰਾਂ, it means ਇੱਕ ਸੌ ਤੇਰਾਂ ਗੁਣਾ ਤੇ ਕੈਂਸਰ ਰਾਜਧਾਨੀ ਬਣ ਗਈ ਸੀਗੀ।
ਹੂੰ ਜੀ ਹਾਂ
ਅਸੀਂ ਉਹ ਜਿਹੜੀ ਤੀਜੀ ਸਟੇਜ ਹੈ ਉਹਨੂੰ ਪਹਿਲੀ ਲੈ ਆਂਦਾ। ਤੇ ਹੁਣ ਯੂ ਐਨ ਓ ਨਵੀਂ ਚੀਜ਼ ਮੈਸੇਜ ਲੈ ਕੇ ਆਇਆ ਇਸ ਪਵਿੱਤਰ ਦਿਨ ਤੇ, ਉਹ ਕਹਿੰਦੇ ਆਪਦੀ ਰਸੋਈ ਠੀਕ ਕਰੋ।
ਜੀ।
ਮੇਰੀ ਮਾਂ ਗੋਹੇ ਦਾ ਪੋਚਾ ਲਾਉਂਦੀ ਸੀ ਚਾਲੀ ਸਾਲ ਪਹਿਲਾਂ, ਬੜਾ ਚੰਗਾ ਪਰਿਵਾਰ ਸੀਗਾ, ਪਰ ਮੈਂ ਆਪਦੀ ਆਈਡੀ ਓਪਨਲੀ ਐ ਮਾਣ ਨਾਲ ਦੱਸ ਰਿਹਾ, ਗੋਹੇ ਦਾ ਪੋਚਾ ਲਾਉਂਦੀ ਸੀ, ਖਾਣ ਪਾਣ ਸਾਫ਼ ਸੀ। ਹੁਣ ਤੁਸੀਂ ਟਾਈਲਾਂ ਲਾ ਲਈਆਂ, ਯੂਨਿਟ ਲਾ ਲਏ ਰਸੋਈਆਂ 'ਚ, ਖਾਣ ਪਾਣ ਸਾਰਾ ਖਰਾਬ ਹੈ। ਕਿਹਨੇ ਖਰਾਬ ਕੀਤਾ? ਆਪਾਂ ਖੁਦ। ਪਹਿਲਾਂ ਪਾਣੀ ਦਾ ਲਾ ਲਓ, ਪਾਣੀ ਤੁਹਾਡਾ ਖਰਾਬ ਹੈ, ਸਬਜ਼ੀਆਂ ਦੇ ਟੀਕੇ ਲੱਗ ਰਹੇ ਆ, ਫਰਟੀਲਾਈਜ਼ਰ ਪੈਸਟੀਸਾਈਡ ਸੁੱਟੀ ਤੁਰੇ ਜਾ ਰਿਹਾ ਜਿਹਦੀ ਕੋਈ ਇੰਨੀ ਲੋੜ ਨਹੀਂ ਗੀ, ਸਾਰੀ ਸਬਜ਼ੀ ਖਰਾਬ ਹੋ ਗਈ, ਦੁੱਧ ਖਰਾਬ ਹੋ ਗਿਆ।
ਹੂੰ
ਹਾਂ, ਕੁਲਵੰਤ ਸਿੰਘ ਆਏ ਨੂੰ ਪਾਣੀ ਦੀ ਬੋਤਲ ਦੀ ਦੇ ਦਿੰਦੇ ਛੋਟੀ ਜਿਹੀ ਵੀ ਆਪੀ ਹੈ ਨਾ, ਵੀ ਕਿਤੋਂ ਇੰਗਲੈਂਡ ਚੋਂ ਆਇਆ। ਮੱਝ ਨੂੰ ਕਿਹੜਾ ਪਿਆਉਂਦੇ ਆ? ਬੋਤਲ ਦਾ। ਮੱਝ ਪੀਂਦੀ ਆ ਤੁਹਾਡੇ ਗੰਦੇ ਨਾਲੇ ਦਾ, ਜਾਂ ਤੁਹਾਡੀ ਜਿਹੜੀ ਉਹ ਜਿਹੜੀ ਤੁਹਾਡੇ ਤੁਹਾਡੇ ਵੀ ਇੱਕ ਨਿਕਲਦੀ ਹੈ ਨਾਲ ਦੀ ਪਟਿਆਲੇ ਦੇ ਘੱਗਰ, ਮੱਝ ਉਹਦਾ ਪਾਣੀ ਪੀਂਦੀ।
ਛੱਪੜ ਦਾ। ਜੀ।
ਮੱਝ ਨੇ ਪੀਣਾ ਪੰਜਾਹ ਕਿਲੋ ਪਾਣੀ, ਪੰਦਰਾਂ ਸੁਬਾਹ, ਪੰਦਰਾਂ ਦੁਪਹਿਰੇ ਤੇ ਵੀਹ ਸ਼ਾਮ ਨੂੰ। ਫਿਰ ਉਹਨੇ ਦੇਣਾ ਪੰਜ ਕਿਲੋ ਦੁੱਧ। ਜਿਹਨੇ ਪੀਤਾ ਹੀ ਘੱਗਰ ਦਾ ਪਾਣੀ, ਉਹਨੇ ਪਾਣੀ ਤੁਹਾਨੂੰ ਦੁੱਧ ਕਿਹੜੇ ਸਾਫ਼ ਦੇਣਾ? ਦੁੱਧ ਵੀ ਖਰਾਬ ਹੋ ਗਿਆ, ਦਹੀਂ ਲੱਸੀ ਪਨੀਰ ਸਾਰਾ ਖਰਾਬ। ਫਿਰ ਹੋ ਗਈ ਸਬਜ਼ੀ, ਉਹ ਵੀ ਖਰਾਬ। ਫਿਰ ਆ ਗਏ ਕੇਲਿਆਂ ਵਾਲਾ, ਯੂਪੀ ਵਾਲਾ ਹੋਇਆ ਵੇਲੇ ਇਹ ਚਿੱਟੇ ਝੱਗੇ ਪਜਾਮੇ, ਕਹਿੰਦਾ ਇਹ ਸਕਾਰਪੀਓ ਤੇ ਚੜੇ ਫਿਰਦੇ ਆ, ਫਾਰਚੂਨਰਾਂ ਤੇ ਲੀਡਰ, ਉਹ ਵੀ ਕਰਪਟ ਹੋ ਗਿਆ। ਅੱਜ ਸ਼ਾਮ ਨੂੰ ਹਰੇ ਕੇਲੇ ਤੇ ਸਵੇਰ ਨੂੰ ਖੱਟੇ। ਉਹ ਭਈਆ ਵੀ ਉਹ ਕਹਿੰਦਾ ਇਹ ਕਰਪਸ਼ਨ ਕਰੀਏ ਤੇ ਮੈਂ ਕਿਉਂ ਨਾ ਕਰਾਂ, ਮੈਂ ਕਿਉਂ ਢਿੱਲਾ ਰਵਾਂ, ਉਹ ਵੀ ਲੱਗ ਗਿਆ। ਫਰੂਟ ਵੀ ਖਰਾਬ ਹੈ ਤੇ ਰਸੋਈ 'ਚ ਦੋਸਤੋ ਪੱਥਰ ਦਾ ਖਾਣਾ ਨਹੀਂ ਤੇ ਖਾਣ ਪਾਣ ਸਾਰਾ ਖਰਾਬ। ਯੂ ਐਨ ਓ ਕਹਿ ਰਹੀ ਹੈ, W H O World Health Organization, ਜਿਹਦੀ ਅੰਬਰੇਲਾ ਥੱਲੇ ਅਸੀਂ ਕੰਮ ਕਰਦੇ ਹਾਂ ਵਰਲਡ ਕੈਂਸਰ, ਉਹ ਕਹਿੰਦੇ ਆਪਦੀ ਰਸੋਈ ਠੀਕ ਕਰੋ।
ਜੀ,
ਹਜੇ ਕੈਂਸਰ ਹੋਇਆ ਨਹੀਂ, ਹਰ ਕੈਂਸਰ ਹੋਣ ਤੋਂ ਪਹਿਲਾਂ ਸਿਗਨਲ ਦਿੰਦਾ, ਉਸ ਸਿਗਨਲ ਨੂੰ ਪਛਾਣੋ।
ਹੂੰ
ਇਹ ਕੈਂਸਰ ਦਾ ਸਿਗਨਲ ਵੀ ਡਿਸਕਸ ਕਰ ਲਈਏ ਪਵਿੱਤਰ ਦਿਨ ਤੇ।
ਹਾਂ ਹਾਂ ਸਿਗਨਲ ਕੀ ਨੇ ਜੀ?
ਹਾਂ ਵੀ ਮੰਨ ਲਓ ਤੁਹਾਡੇ ਇੱਥੇ ਤੇਜ਼ਾਬੀ ਮਾਦਾ ਬਣਨ ਲੱਗਾ, ਸਾੜ ਪੈਣ ਲੱਗ ਗਿਆ,
ਜੀ।
ਉਹ ਕਿਉਂ ਪੈਣ ਲੱਗਿਆ ਪਹਿਲਾਂ ਤਾਂ ਇਹ ਡਿਸਕਸ ਕਰਦਾ। ਕਹਿੰਦੇ ਜਿਵੇਂ ਹੁਣ ਧੁੰਦ ਜੀ ਆ ਜਾਣੀ ਆ, ਠੰਡ ਹੋ ਜਾਣੀ, ਅੱਠ ਅੱਠ ਦਸ ਦਸ ਕੱਪ ਚਾਹ ਦੇ ਪੀ ਜਾਂਦੇ ਆ ਦਿਨ ਦੇ, ਦੋ ਚਮਚੇ ਖੰਡ ਦੇ ਪਾਉਂਦੇ ਆ ਉਹਦੇ 'ਚ ਇੱਕ ਕੱਪ 'ਚ, ਅੱਠ ਦੂਣੀ ਸੋਲਾਂ, ਜੇ ਅੱਠ ਕੱਪ ਪੀਤੇ ਆ, ਸੋਲਾਂ ਚਮਚਿਆਂ ਨਾਲ ਕੌਲੀ ਖੰਡ ਦੀ ਭਰ ਜਾਂਦੀ ਹੈ। ਹੁਣ ਖੰਡ ਤੇ ਵੀ ਆਉਣਾ, ਠੀਕ ਹੈ। ਤੇਜ਼ਾਬੀ ਮਾਦਾ ਬਣਦਾ ਜਲੇਬੀਆਂ, ਪਕੌੜੇ, ਮਠਿਆਈਆਂ, ਤਲੀਆਂ ਚੀਜ਼ਾਂ, ਕੌਫੀ, ਸ਼ਰਾਬ, ਰੈੱਡ ਮੀਟ, ਉਹ ਬਾਹਲਾ ਜ਼ਿਆਦਾ ਖਾਂਦੇ ਆ।
ਯੂ ਐਨ ਓ ਨੇ ਕਹਿ ਦਿੱਤਾ ਕਿ ਵਾਈਟ ਸ਼ੂਗਰ ਸਭ ਤੋਂ ਭੈੜੀ ਹੈ। ਇੱਥੇ ਅੱਜ ਪਵਿੱਤਰ ਦਿਨ ਤੇ ਗੁਰੂ ਸਾਹਿਬ ਨੂੰ ਵੀ ਨਾਲ ਲੈ ਕੇ ਆਉਣਾ। ਜਦੋਂ ਪਹਿਲੀ ਕੜਾਹ ਪ੍ਰਸ਼ਾਦ ਦੀ ਦੇਗ ਗੁਰੂ ਸਾਹਿਬ ਨੇ ਬਣਾਈ ਸੀ, ਉਦੋਂ ਖੰਡ ਹੈ ਨਹੀਂ ਸੀ, ਗੁੜ ਸੀਗਾ ਜਾਂ ਸ਼ੱਕਰ ਸੀਗੀ। ਵਾਈਟ ਸ਼ੂਗਰ ਹੈ ਜਿਹੜੀ, ਕੈਂਸਰ ਸੈੱਲ ਸਾਰਿਆਂ ਦੇ ਅੰਦਰ ਆ, ਸਰੋਤੇ ਜਿਹੜੇ ਮੈਨੂੰ ਸੁਣਦੇ ਆ। ਕਿਸ ਤਰ੍ਹਾਂ? ਜਿਸ ਤਰ੍ਹਾਂ ਕਿਚਨ ਦੇ ਵਿੱਚ ਆਪਣਾ ਗੈਸ ਸਿਲੰਡਰ ਪਿਆ, ਉਹ ਕੁਝ ਨਹੀਂ ਕਰਦੀ ਜਿੰਨਾ ਚਿਰ ਆਪਾਂ ਉਹਨੂੰ ਤੀਲੀ ਨਹੀਂ ਲਾਉਂਦੇ। ਇਸ ਤਰ੍ਹਾਂ ਹੀ ਆਪਣੀ ਬਾਡੀ ਸਭ ਦੇ ਪਏ ਆ ਕੈਂਸਰ ਸੈੱਲਸ। ਉਹ ਐਕਟੀਵੇਟ ਕੌਣ ਕਰਦੀ ਹੈ? ਖੰਡ, ਵਾਈਟ ਸ਼ੂਗਰ। ਠੀਕ ਹੈ, ਉਹਨੂੰ ਘਟਾ ਲਓ ਤਾਂ ਐਸਿਡਿਟੀ ਵੀ ਘਟ ਜੂਗੀ। ਜਿਹਨੂੰ ਐਸਿਡਿਟੀ ਤਿੰਨ ਮਹੀਨੇ ਰਹਿ ਗਈ, ਉਹਨੂੰ ਮਿਹਦੇ ਦਾ ਕੈਂਸਰ ਆ ਗਿਆ। ਹਜੇ ਕੈਂਸਰ ਆਇਆ ਨਹੀਂ, ਪਰ ਉਹਨੇ ਘੰਟੀ ਮਾਰਤੀ ਵੀ ਕੁਲਵੰਤ ਸਿੰਘ ਮੈਂ ਤੇਰੇ ਘਰ ਨੂੰ ਤੁਰਿਆ ਆਉਣਾ, ਬੰਦਾ ਬਣ ਜਾ। ਪਰ ਅਸੀਂ ਬਣਦੇ ਨਹੀਂ, ਹਰ ਰੋਜ਼ ਪਕੌੜੇ, ਜਲੇਬੀਆਂ, ਮਠਿਆਈਆਂ ਠੋਕੀ ਤੁਰੇ ਜਾਂਦੇ ਹਾਂ। ਨਾ, ਗ੍ਰੀਨ ਵੈਜੀਟੇਬਲ ਤੇ ਆ ਜਾਓ, ਹਰੇ ਪੱਤੀਆਂ ਸਬਜ਼ੀਆਂ ਤੇ, ਆਪਦਾ ਖਾਣ ਜੋਗੀ ਸਬਜ਼ੀ ਬੀਜੋ, ਫਰਟੀਲਾਈਜ਼ਰ ਪੈਸਟੀਸਾਈਡ ਨਾ ਪਿਓ। ਅੱਜ ਕੱਲ੍ਹ ਸਾਗ ਹੈ ਯਾਰ, ਸਿੰਪਲ ਦਾਲ ਫੁਲਕਾ ਖਾਓ, ਠੀਕ ਹੈ। ਤੁਹਾਨੂੰ ਖਾਣ ਨੇ ਮਾਰਤਾ, ਤੁਹਾਨੂੰ ਮੈਰਿਜ ਪੈਲਸਾਂ ਦੇ ਖਾਣੇ ਨੇ ਮਾਰਤਾ। ਮੁੜ ਆਓ ਘਰਾਂ ਨੂੰ। ਸਾਦੇ ਵਿਆਹ ਵੀ ਬਹੁਤ ਜ਼ਰੂਰੀ ਹੈ, ਸਾਦੇ ਮਰਨੇ ਵੀ ਬਹੁਤ ਜ਼ਰੂਰੀ ਹੈ। ਮੈਂ ਮਾਣ ਨਾਲ ਕਹਿ ਰਿਹਾ, ਮੇਰੇ ਪਿਓ ਨੇ ਮੈਨੂੰ ਇੱਕ ਰੁਪਏ ਨਾਲ ਵਿਆਹਿਆ ਸੀਗਾ ਤੇ ਮੈਂ ਆਪਦੇ ਬੇਟੇ ਨੂੰ ਇੱਕ ਰੁਪਏ ਤੋਂ ਵੀ ਨਹੀਂ ਲਿਆ ਧੀ ਵਾਲਿਆਂ ਤੋਂ। ਪੰਜ ਬੰਦੇ ਗਏ, ਮੇਰੇ ਘਰ ਵਾਲੀ ਵੀ ਨਹੀਂ ਆਈ ਵਿਆਹ ਤੇ। ਉਹ ਧੀ ਦੇ ਬਾਪ ਨੂੰ ਸਟ੍ਰੈਸ ਨਾਲ ਹੀ ਕੈਂਸਰ ਹੋ ਜਾਂਦਾ। ਕੁਲਵੰਤ ਸਿੰਘ ਕਹਿੰਦਾ ਲੈਣਾ ਦੇਣਾ ਕੁਛ ਨਹੀਂ, ਹਜ਼ਾਰ ਬੰਦਾ ਹੋਊਗਾ ਨਾ ਮੈਰਿਜ ਪੈਲੇਸ, ਹਜ਼ਾਰ ਬੰਦੇ ਦੀ ਰੋਟੀ ਖਵਾਉਣੀ ਬਈ। ਫਿਰ ਇੱਕ ਪਾਸੇ ਪਵਿੱਤਰ ਸ਼ਬਦ ਪੜ੍ਹਦੇ ਆ ਬਾਬੇ ਨਾਨਕ ਦਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਮੈਂ ਹਰ ਇੰਟਰਵਿਊ 'ਚ ਕਿਹਾ ਪਿਛਲੇ ਅਠਾਰਾਂ ਸਾਲ ਤੋਂ ਨੱਬੇ ਪਰਸੈਂਟ ਸਿੱਖ ਕੌਮ ਦੇ ਤੇ ਹਿੰਦੂ ਵੀਰਾਂ ਦੇ ਮੁੰਗਲੀਆਂ ਹੈ, ਮੁੰਦਰੀਆਂ ਨਹੀਂ, ਧੀਆਂ ਵਾਲਿਆਂ ਦੀਆਂ। ਬੋਲੋ ਜੋ ਸਰੋਤੇ ਮੈਨੂੰ ਸੁਣਦੇ ਹੋ, ਪਾਓ ਅੱਖਾਂ ਮੇਰੀ ਚ ਅੱਖਾਂ 'ਚ।
ਦਹੇਜ ਦੀਆਂ ਨੇ।
ਦਹੇਜ ਦੀਆਂ। ਕਿੱਥੇ ਪਹੁੰਚਿਆ? ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਨਾਲੇ ਉਹ ਗਿਆਨੀ ਜੀ ਢੋਲਕੀ ਕੁੱਟੀ ਜਾਂਦਾ, ਅਕਾਲ ਪੁਰਖ ਤੋਂ ਮੰਗੋ ਦੇ ਕੇ ਨਹੀਂ ਪਛਤਾਉਂਦਾ। ਉਂਗਲਾਂ ਮੈਂ ਧੀ ਵਾਲੇ ਮੂਹਰੇ ਕਰੀ ਜਾਂਦਾ, ਦੇਖੋ ਮੇਰੀਆਂ ਉਂਗਲਾਂ ਐ ਕਰਦਾ। ਮਰ ਜਾਓ ਸ਼ਰਮ ਨਾਲ। ਕੀ ਲੈਣ ਜਾਂਦੇ ਮੰਦਰ ਗੁਰਦੁਆਰੇ ਜੇ ਗੁਰੂ ਦੀ ਗੱਲ ਨਹੀਂ ਮੰਨਣੀ? ਨੱਬੇ ਪਰਸੈਂਟ ਦੇ ਮੁੰਦਰੀਆਂ ਤੇ ਬੀਬੀਆਂ ਦੇ ਕੰਨਾਂ 'ਚ, ਗਲਾਂ 'ਚ ਧੀਆਂ ਵਾਲਿਆਂ ਦਾ। ਸਹਿਮਤ ਹੋ?
ਬਿਲਕੁਲ।
ਐਡੀ ਕਰਪਟ, ਸਾਰੇ ਕਰਪਟ ਹੋ ਗਏ, ਲੀਡਰ ਵੀ ਤੇ ਪਬਲਿਕ ਵੀ ਕਰਪਟ ਹੋਈ ਪਈ ਹੈ। ਉਹ ਧੀ ਵਾਲੇ ਨੂੰ ਲੁੱਟੀ ਜਾਂਦੇ ਆ। ਧੀ ਦੇ ਬਾਪ ਨੂੰ ਆ ਸੁਣੋ ਕੀ ਕਹਿ ਰਿਹਾ, ਇਹ ਮਹਿੰਗਾ ਵਿਆਹ, ਸਟ੍ਰੈਸ, ਦਿਮਾਗੀ ਬੋਝ, ਜਿਹਨੂੰ ਮਿਲਣੀ ਜੀ ਕਰਦੇ ਆ ਜੱਫੀ ਪਾ ਕੇ ਕਰਦੇ ਆ ਨਾ, ਸਾਜਨ ਘਰ ਆਏ ਜਦੋਂ ਬਰਾਤ ਆਉਂਦੀ ਹੈ, ਉਹ ਤੁਹਾਡਾ ਵਿਆਹ, ਉਹ ਧੀ ਦੇ ਬਾਪ ਨੂੰ ਕੈਂਸਰ ਛੱਡਿਆ ਆਉਂਦਾ। ਤੁਸੀਂ ਜ਼ਿੰਮੇਦਾਰ ਹੋ, ਤੁਹਾਡਾ ਸਮਾਜਿਕ ਤਾਣਾ ਬਾਣਾ ਉਹ ਜ਼ਿੰਮੇਦਾਰ ਹੈ, ਉਹ ਤੋਂ ਬਚੋ। ਮੈਂ ਤੁਹਾਡੀ ਮਿੰਨਤ ਕਰਦਾ ਡੇਲੀ ਤੁਸੀਂ ਮਿਲਣੀਆਂ ਕਰਦੇ, ਮੈਂ ਕੈਂਸਰ ਦੇ ਮਰੀਜ਼ਾਂ ਨੂੰ ਜੱਫੀ ਪਾਉਣਾ। ਇਸ ਕਰਕੇ ਮੈਂ ਰਿਜੜ ਜਿਹਾ ਪੱਥਰ ਇਨਸਾਨ ਬਣ ਚੁੱਕਿਆ। ਮੈਨੂੰ ਕਿਸੇ ਦੀ ਕੋਈ ਕੇਅਰ ਨਹੀਂ, ਨਾ ਡਰ ਹੈ ਅਕਾਲ ਪੁਰਖ ਦਾ ਇਕੱਲੇ ਦਾ।
ਕੈਂਸਰ ਦੇ ਮਰੀਜ਼ ਨੂੰ ਜੱਫੀ ਪਾ ਕੇ ਦੇਖੋ, ਨਹੀਂ ਪੈਣੀ ਤੁਹਾਥੋਂ ਨਾ, ਤੁਸੀਂ ਵਿਆਹਾਂ ਤੇ ਮਿਲਣੀਆਂ ਹੀ ਕਰਨਗੇ, ਦੋ ਆਨੰਦ ਆਉਣਗੇ। ਇੱਕ ਤਾਂ ਮੈਂ ਜਦੋਂ ਪਾਉਣਾ ਨਾ ਕਿਸੇ ਮਾਂ ਨੂੰ ਹਸਪਤਾਲ ਜਾ ਕੇ ਕੈਂਸਰ ਦੇ ਬਾਹਰ, ਉਹ ਕਹਿੰਦੀ ਕਿ ਮੈਨੂੰ ਸਾਂਭਣ ਵਾਲਾ ਆਇਆ, ਉਹਦੇ ਅੰਦਰੋਂ ਕੋਈ ਸੀਸ ਨਿਕਲਦੀ ਹੈ ਮੇਰੇ ਲਈ। ਮੇਰੇ ਲਈ ਅਖੰਡ ਪਾਠ ਤਾਂ ਬਹੁਤ ਦੁਨੀਆ ਕਰਾਈ ਜਾ ਰਹੀ ਹੈ, ਜਗਰਾਤੇ ਬਹੁਤ ਕਰੀ ਜਾਂਦੀ ਹੈ, ਲੰਗਰ। ਉਹ ਗਰੀਬ ਮਾਂ ਦੇ ਅੰਦਰੋਂ ਸੀਸ ਨਿਕਲਦੀ ਹੈ ਕਿ ਮੈਨੂੰ ਸਾਂਭਣ ਆਇਆ। ਇੱਕ ਦੂਸਰਾ ਮੇਰੇ ਅੰਦਰ ਡਰ ਪੈਂਦਾ ਕਿ ਮੇਰੀ ਘਰ ਵਾਲੀ ਨੂੰ ਨਾ ਹੋ ਜੇ, ਮੇਰੇ ਜਵਾਨ ਪੁੱਤਰ ਨੂੰ ਨਾ ਹੋ ਜੇ। ਹਕਾਰ ਨਿਕਲ ਜਾਂਦਾ ਬਿਲਕੁਲ ਹੀ। ਦਸ ਰੁਪਏ ਸੜਕ ਤੇ ਡਿੱਗੇ ਪਏ ਹੁਣ ਚੱਕ ਲੈਣਾ, ਪਰ ਉਹ ਮੇਰੇ ਨਹੀਂ। ਆ ਸੁਣੋ ਕਰਪਟ ਲੀਡਰੋ, ਸੜਕ ਤੇ ਮੈਨੂੰ ਥਿਆ ਜਾਂਦਾ ਸੌ ਰੁਪਈਆ ਜਾਂ ਦਸ ਰੁਪਈਏ, ਮੈਂ ਚੱਕ ਲੈਣਾ, ਪਰ ਉਹ ਮੇਰੇ ਨਹੀਂ, ਕਿਸੇ ਦੇ ਡਿੱਗੇ ਆ ਤੇ ਉਹ ਕਿਸੇ ਗੋਲਕ 'ਚ ਪਾਉਣਾ। ਕਿਹੜੀ ਗੋਲਕ 'ਚ? ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਜਿਹੜਾ ਤੁਸੀਂ ਸ਼ਬਦ ਪੜ੍ਹਦੇ ਆ। ਕਈ ਵਾਰੀ ਉਹ ਗੋਲਕ ਮੇਰੇ ਕੋਲ ਤੁਰ ਕੇ ਆਉਂਦੀ ਹੈ, ਜਾਗਦੀ ਜੋਗਦੀ ਸਰੂਪ ਤੁਰੀ ਆਉਂਦੀ ਹੈ ਗਰੀਬ ਔਰਤ। ਇੱਕ ਪਾਸੇ ਗੁਰੂ ਸਾਹਿਬ ਵਾਲੀ ਗੋਲਕ ਪਈ ਹੈ, ਕਿਹੜੀ 'ਚ ਪਾਵਾਂ? ਹੁਣ ਕਹਿ ਦੇਂਗੇ ਉਹ ਜਾਗਦੀ, ਤੁਸੀਂ ਪਾਇਆ ਕਦੇ? ਮੈਨੂੰ ਸੁਣ, ਮੈਨੂੰ ਬਾਹਲੀਆਂ ਸਲਾਹਾਂ ਨਾ ਦਿਆ ਕਰੋ। I don't want your advice, right? ਸਾਨੂੰ ਆਪਦੀ ਗੋਲਕ ਵੀ ਬਦਲਣੀ ਪੈਣੀ ਹੈ। ਕਿਹੜੀ ਗੋਲਕ? ਮਨੁੱਖਤਾ ਦੀ ਸੇਵਾ। ਮੇਰਾ ਨਹੀਂ ਸੁਨੇਹਾ, ਇਸ ਬਾਬੇ ਨਾਨਕ ਦਾ ਸੁਨੇਹਾ ਹੈ, ਗੁਰੂ ਸਾਹਿਬ ਦਾ। ਮਨੁੱਖਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ। ਮੇਰੀ ਵਾਈਫ ਵੀ ਪੈਸੇ ਇਕੱਠੇ ਕਰਕੇ ਦਿੰਦੀ ਹੈ, ਕੁਲਵੰਤ ਸਿਆਂ ਚੱਲਿਆ ਕਿਸੇ ਚੰਗੀ ਗੋਲਕ ਚ ਪਾ ਕੇ ਆਈ। ਹਾਂ, ਗੁਰੂ ਤੋਂ ਬਾਹਰ ਨਹੀਂ। ਗੁਰੂ ਦਾ ਤਾਂ ਮੈਂ ਧੰਨਵਾਦ ਕਰਨ ਜਾਣਾ, ਹਰਮੰਦਰ ਸਾਹਿਬ, ਦਰਬਾਰ ਸਾਹਿਬ ਵੀ, ਅਕਾਲ ਪੁਰਖ ਤੇਰਾ ਧੰਨਵਾਦ। ਮੇਰਾ ਗੁਰੂ ਮੈਥੋਂ ਨਹੀਂ ਮੰਗਦਾ ਕੁਛ, ਮੈਂ ਮੰਗਤਾ ਹੈ। ਮੇਰੇ ਹੱਥ ਦੇਖੋ, ਮੈਂ ਮੰਗਤਾ ਹੈ, ਉਹ ਨਹੀਂ ਮੰਗਤਾ।
ਸੋ ਆਪਾਂ ਜੋ ਕੈਂਸਰ ਦੀ ਅਵੇਅਰਨੈਸ ਦੇ ਤੁਸੀਂ ਪੰਜ ਸੌ ਪਚਵੰਜਾ ਕੈਂਪ ਲਾਉਣ ਜਾ ਰਹੇ ਹੋ ਡਿਟੈਕਸ਼ਨ ਵਾਸਤੇ, ਡਾਇਗਨੋਸਿਸ ਵਾਸਤੇ, ਉਹ ਕਿੱਥੇ ਕਿੱਥੇ ਲੱਗਣੇ ਨੇ ਜੀ? ਕੌਣ ਕੌਣ ਉਹਨਾਂ 'ਚ ਪਾਰਟੀਸਪੇਟ ਕਰ ਸਕਦਾ ਹੈ?
ਹਾਂ ਬਿਲਕੁਲ ਵੀਰ ਜੀ, ਐਵਰੀਬਾਡੀ welcome. And ਜਿਹੜਾ ਦੀ ਔਰਤਾਂ ਦੀ ਉਮਰ ਪੰਤਾਲੀ ਸਾਲ ਦੇ ਨਜ਼ਦੀਕ ਹੈ ਨਾ, ਪੰਤਾਲੀ ਤੋਂ ਅਠਤਾਲੀ ਯੂਨਾਈਟਿਡ ਨੇਸ਼ਨ ਦੀਆਂ ਗਾਈਡਲਾਈਨਸ ਹੈ, ਉਹਦੀ ਛਾਤੀ ਦੀ ਮੈਮੋਗ੍ਰਾਫੀ ਹੋਏਗੀ, ਬੱਚੇਦਾਨੀ ਦਾ ਪੈਪ ਸਮੀਅਰ, ਜਿਹੜੀਆਂ ਭੈਣਾਂ ਦੇ ਦੋ ਦੋ ਬੱਚੇ ਹੋ ਚੁੱਕੇ ਆ, ਮੂੰਹ ਦਾ ਕੈਂਸਰ ਨੂੰ ਤਿੰਨ ਹਿੱਸਿਆਂ 'ਚ ਵੰਡ ਲੈਣੇ, ਮੂੰਹ ਦਾ ਕੈਂਸਰ, ਗਲੇ ਦਾ ਤੇ ਧੂਏ ਆ ਲੰਗਸ ਦਾ, ਆ ਤੁਹਾਡੇ ਧੂਏ ਨੇ ਕਰਨੇ ਆ।
ਜੀ। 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 ਜੀ।
ਕੱਲ੍ਹ ਦੇ ਫਿਗਰ ਲੈ ਲਓ।
ਹੂੰ।
ਜੇ ਮੈਂ ਸਿਗਰਟਾਂ ਦੀ ਡੱਬੀ ਸਾਰਾ ਸਾਲ ਪੀਵਾਂ, ਹਰ ਰੋਜ਼ ਇੱਕ ਡੱਬੀ, ਤੇ ਪੰਦਰਾਂ ਦਿਨ ਹੁਣ ਪੰਜਾਬ ਚ ਲਾ ਜਾਂ ਬਰਾਬਰ ਹੈ।
ਹੂੰ। ਹੂੰ।
ਕਿਉਂ? ਮੈਂ ਸਿਗਰਟ ਪੀ ਲਈ, ਫਿਰ ਮੈਂ ਦਸ ਮਿੰਟ ਸਿਗਰਟ ਖਤਮ ਕਰਤੀ ਨਾ, ਫਿਰ ਮੈਂ ਫਿਰ ਦੋ ਘੰਟਿਆਂ ਨੂੰ ਪੀਊਂ। ਪੰਜਾਬ 'ਚ ਤਾਂ ਲਗਾਤਾਰ ਮੈਂ ਤਿੰਨ ਪੰਦਰਾਂ ਘੰਟੇ ਧੂੰਆਂ ਹੀ ਅੰਦਰ ਤੁਰਿਆ ਜਾਂਦਾ, ਨੱਕ ਵਿੱਚ ਦੀ ਨਹੀਂ, ਨੱਕ ਵਿੱਚ ਦੀ, ਮੂੰਹ ਵਿੱਚ ਦੀ, ਕੰਨਾਂ ਵਿੱਚ ਦੀ, ਅੱਖਾਂ ਵਿੱਚ ਦੀ।
ਇਨਹੇਲ ਹੋ ਰਿਹਾ।
ਕਿਹਨੇ ਖਰਾਬ ਕੀਤਾ? ਤੁਸੀਂ ਕੀਤਾ, ਗੁਰੂ ਸਾਹਿਬ ਨੇ ਨਹੀਂ ਕੀਤਾ। ਉਹ ਦੇਖ ਰਿਹਾ ਉੱਪਰ ਬੈਠਾ ਦੇਖ ਰਿਹਾ, ਜਿਹਨੇ ਕਿਹਾ ਸੀ ਬਲਿਹਾਰੀ ਕੁਦਰਤ ਵਸਿਆ ਤੇ। ਉਹ ਕਹਿੰਦਾ ਇਹ ਗੁਰੂਆਂ ਪੀਰਾਂ ਦੀ ਧਰਤੀ ਨੇ ਜਿਨ੍ਹਾਂ ਨੇ ਸਿਵੇ ਬਣਾਏ ਪਏ ਆ। ਤਿੰਨ ਕੈਂਸਰ ਨੂੰ ਹੋਣੇ ਆ ਆਹ ਜਿਹੜਾ ਹੁਣ ਸਾਡਾ ਐਨਵਾਇਰਮੈਂਟ ਹੈ, ਠੀਕ ਹੈ, ਇਹ ਤਿੰਨੇ ਅਸੀਂ ਇਹ ਵੀ ਚੈੱਕਅਪ ਕਰਾਂਗੇ, ਅਸੀਂ ਤੁਹਾਡੀ ਬਾਂਹ ਨਹੀਂ ਛੱਡਾਂਗੇ।
ਜੀ,
ਫਿਰ ਪ੍ਰੋਸਟੇਟ ਕੈਂਸਰ ਹੈ ਮੇਲ ਦੇ ਵਿੱਚ, ਗਦੂਦਾਂ ਦਾ ਕੈਂਸਰ ਪਾਇਆ ਜਾਂਦਾ, ਜਿਨ੍ਹਾਂ ਨੂੰ ਰਾਤ ਨੂੰ ਵਾਰ-ਵਾਰ ਪਿਸ਼ਾਬ ਉੱਠਦਾ, ਉਹ ਲੱਛਣ ਹੈ। ਮੈਂ ਦਸ ਵਜੇ ਪਿਆ, ਬਾਰਾਂ ਵਜੇ ਉੱਠ ਖੜਿਆ, ਫਿਰ ਦੋ ਵਜੇ ਉੱਠ ਖੜਿਆ, ਫਿਰ ਪੰਜ ਵਜੇ ਉੱਠ ਖੜਿਆ, ਉਹਦੇ ਲੱਛਣ ਹੈ ਗਦੂਦ ਦੇ। ਉਹਦਾ ਪੀ ਐਸ ਏ ਟੈਸਟ ਆ, ਦਾ ਲੈਵਲ ਵੀ ਸੁਣ ਲਓ। ਉਹ ਜਿਹੜਾ ਪੀ ਐਸ ਏ ਦਾ ਟੈਸਟ ਦਾ ਰਿਜ਼ਲਟ ਆਏਗਾ ਉਹ ਚਾਰ ਤੋਂ ਥੱਲੇ ਰਹਿਣਾ ਚਾਹੀਦਾ। ਜਦੋਂ ਚਾਰ ਤੋਂ ਉੱਤੇ ਆ ਤਾਂ ਤੁਸੀਂ ਪ੍ਰੋਸਟੇਟ ਕੈਂਸਰ ਆ ਗਿਆ। ਉਹ ਵੀ ਬਹੁਤ ਕਾਮਨ ਪਾਇਆ ਜਾਂਦਾ। ਮੇਰੀ ਉਹ ਭੈਣੋ, ਚਾਰ ਔਰਤਾਂ ਪੰਜਾਬ ਦੀਆਂ ਇਕੱਠੀਆਂ ਕਰ ਲਓ, ਚਾਰ, ਜਿਨ੍ਹਾਂ ਦੀ ਉਮਰ ਚਾਲੀ ਤੋਂ ਉੱਪਰ, ਅਠੱਤੀ ਤੋਂ ਉੱਤੇ ਆ, ਦੋ ਨੂੰ ਕੈਂਸਰ ਹੋਊਗਾ। ਸੁਣ ਲਓ, ਮੇਰੇ ਫਿਗਰ ਨਹੀਂ, ਯੂ ਐਨ ਓ ਦੇ ਆ। ਉਹ ਕਹਿ ਰਹੀ ਆ ਇੱਕ ਨੂੰ ਛਾਤੀ ਦਾ ਤੇ ਇੱਕ ਨੂੰ ਬੱਚੇਦਾਨੀ ਦਾ, ਕਿਉਂਕਿ ਜਨਨੀ ਹੈ। ਨੌ ਮਹੀਨੇ ਮੇਰੀ ਮਾਂ ਨੇ ਮੈਨੂੰ ਪੇਟ 'ਚ ਰੱਖਿਆ। ਮੇਰੇ ਬਾਪ ਨੂੰ ਕੈਂਸਰ ਨਹੀਂ ਚਿੰਬੜਿਆ, ਮੇਰੀ ਮਾਂ ਨੂੰ ਚਿੰਬੜਿਆ। ਔਰਤ ਨੂੰ ਕੈਂਸਰ ਮੇਲ ਦੇ ਨਾਲੋਂ ਕੁਦਰਤੀ ਚਿੰਬੜ ਰਿਹਾ ਵਿਚਾਰੀ ਨੂੰ, ਕਿਉਂਕਿ ਮੈਨੂੰ ਜਨਮ ਦਿੱਤਾ ਮੇਰੀ ਮਾਂ ਨੇ। ਜੇ ਕਿਸੇ ਨੇ ਦੁੱਧ ਨਹੀਂ ਪਿਆਇਆ ਛਾਤੀ ਤੋਂ, breast feeding is very important. ਛਾਤੀ ਦੇ ਕੈਂਸਰ ਤੇ ਆ ਗਏ। ਮੱਝ ਸੂੰਦੀ ਆ ਘਰੇ, ਹੋਰ ਸਿੰਪਲ ਤਰੀਕੇ ਨਾਲ ਸਮਝਾਉਣਾ, ਜੇ ਮੱਝ ਦੇ ਥਣਾਂ 'ਚੋਂ ਦੁੱਧ ਨਾ ਕੱਢੀਏ ਤਾਂ ਮੱਝ ਤੋਂ ਬੈਠਾ ਨਹੀਂ ਜਾਂਦਾ। ਇਹ ਦੁੱਧ ਬੱਚੇ ਲਈ ਬਣਾਇਆ, ਕੀ ਇਹਨੂੰ ਤੱਤਾ ਕਰਨਾ ਪੈਂਦਾ ਮੇਰੀਓ ਭੈਣੋ ਜੋ ਸੁਣ ਰਹੀਆਂ? ਖੰਡ ਪਾਉਣੀ ਪੈਂਦੀ ਹੈ, ਗਰਮ ਕਰਨਾ ਪੈਂਦਾ ਫਰਿੱਜ 'ਚ ਨਹੀਂ, ਅਕਾਲ ਪੁਰਖ ਸਭ ਕੁਝ ਕਰਕੇ ਭੇਜਦਾ, ਤੁਸੀਂ ਬੱਚੇ ਦੇ ਮੂੰਹ 'ਚ ਹੀ ਪਾਉਣਾ। ਕੁਦਰਤ ਦੇ ਨਾਲ ਛੇੜਛਾੜ ਨਾ ਕਰੋ, ਇਹ ਤੇ ਹੱਕ ਉਹ ਬੱਚੇ ਦਾ। ਕੀ ਇਹਨੂੰ ਡੈਰੀ 'ਚ ਪਾਉਣਾ? ਆਹ ਗੱਲ ਵੀ ਤੁਹਾਨੂੰ ਕਹਿ ਰਿਹਾ ਹਲੂਣਾ ਦੇਣ ਦੇ ਲਈ, ਜੇ ਤੁਸੀਂ ਬੱਚੇ ਨੂੰ ਦੁੱਧ ਪਿਲਾਓਗੀਆਂ ਛਾਤੀ ਤੋਂ, ਮੈਂ ਪਚਾਸੀ ਪਚਾਸੀ ਪਰਸੈਂਟ ਗਾਰੰਟੀ ਦੇ ਦੇਣਾ ਛਾਤੀ ਦਾ ਕੈਂਸਰ ਨਹੀਂ ਹੋਏਗਾ। ਇਹਦਾ ਮਤਲਬ ਇਹ ਕੈਂਸਰ ਵੀ ਅਸੀਂ ਖੁਦ ਛੇੜਿਆ। ਹੁਣ ਸਾਡੇ ਵੀਰਾਂ ਤੇ ਆ ਗਿਆ, ਸ਼ਰਾਬ ਪੀ ਲਈ, ਤੰਬਾਕੂ ਖਾ ਲਏ, ਸਿਗਰਟ ਪਾ ਲਏ। ਗੁਰੂ ਸਾਹਿਬ ਦਾ ਘੋੜਾ ਨਹੀਂ ਤੰਬਾਕੂ ਦੇ ਖੇਤ ਵਿੱਚ ਦੀ ਲੰਘਿਆ ਸੀਗਾ, ਗੁਰੂ ਗੋਬਿੰਦ ਸਿੰਘ ਜੀ ਦਾ। ਤੁਸੀਂ ਤੰਬਾਕੂ ਖਾਂਦੇ ਆ, ਸਿਗਰਟਾਂ ਪੀਵਾਂਗੇ, ਮੂੰਹ ਦਾ ਕੈਂਸਰ ਹੋਏਗਾ, ਪਲੱਸ ਆ ਧੂੰਆਂ, ਮਰਾਂਗੇ। ਅਸੀਂ ਖੁਦ ਜ਼ਿੰਮੇਦਾਰ ਹਾਂ, ਇੱਥੇ ਗੁਰੂ ਸਾਹਿਬ ਤਾਂ ਪਾਸੇ ਆ, ਸਾਡੀਆਂ ਖੁਦ ਦੀਆਂ ਜ਼ਿੰਮੇਵਾਰੀਆਂ ਬਣਦੀਆਂ। ਦੋਸਤੋ, ਥੋੜ੍ਹਾ ਜਿਹਾ ਆਪਾਂ ਜ਼ਿੰਮੇਵਾਰੀ ਨਾਲ ਨਿਭਾਈਏ। ਫਿਰ ਤੁਸੀਂ ਕਹੋਗੇ ਪੈਸਾ ਕਿੱਥੋਂ ਆਉਂਦਾ ਇਹਨਾਂ ਚੀਜ਼ਾਂ ਤੇ? ਤੁਸੀਂ ਤਾਂ ਮਰਨੇ ਵੀ ਸਾਦੇ ਨਹੀਂ ਛੱਡੇ ਯਾਰ। ਕੁਲਵੰਤ ਸਿੰਘ ਦੀ ਮਾਂ ਮਰੀ, ਜਲੇਬੀਆਂ ਪਕਾਈ ਜਾਂਦਾ। What is this? ਪਾਠ ਕਰੋ, ਸਹਿਜ ਪਾਠ। ਹਾਂ, ਗੁਰੂ ਤੋਂ ਬਾਹਰ ਨਹੀਂ ਜਾਣਾ, ਸਹਿਜ ਪਾਠ ਕਰਾਓ, ਦਵਾਈ ਦਾ ਲੰਗਰ ਲਾ ਦਿਓ ਨਾਲ ਸੰਗਤ ਲਈ। ਕੁਲਵੰਤ ਸਿੰਘ ਦੀ ਮਾਂ ਮਰੀ, ਗੁਰਦੁਆਰੇ ਪੱਖਾ ਲਵਾਉਂਦਾ, ਤਿੰਨਾਂ ਫਰਾਂ ਦੇ ਨਾਂ ਲਿਖਿਆ ਹੁੰਦਾ ਵੀ ਕੁਲਵੰਤ ਸਿੰਘ ਨੇ ਸੇਵਾ ਕਰਾਈ ਹੈ। ਕੁਲਵੰਤ ਸਿੰਘ ਨੂੰ ਪੁੱਛੋ ਮਰ ਜਾ ਕਿਤੇ ਸਰਕਾਰੀ ਹਸਪਤਾਲ 'ਚ ਵੀ ਲਵਾ ਦੇ। ਹਾਂ, ਗੁਰੂ ਘਰ ਵੀ ਲਵਾਓ, ਹਸਪਤਾਲ 'ਚ ਵੀ ਲਵਾਓ। ਹਸਪਤਾਲ ਵਾਲੇ ਪਾਸੇ ਤੁਹਾਡਾ ਹੱਥ ਹੀ ਨਹੀਂ ਜਾਂਦਾ। ਫਿਰ ਭਾਲਦੇ ਆ ਫਾਈਵ ਸਟਾਰ ਫੈਸਿਲਿਟੀ, ਤੁਹਾਨੂੰ ਫਿਰ ਉਹੋ ਜਿਹੇ ਟੁੱਟੇ ਵੱਡੇ ਬੈੱਡ ਮਿਲਣੇ, ਆਹੀ ਕੁਛ ਮਿਲਣਾ। ਦਵਾਈਆਂ ਸਰਕਾਰ ਵਾਲੇ ਖਾ ਖੂ ਜਾਂਦੇ ਆ ਨਾ, ਪਾਟੇ ਪੁਰਾਣੇ ਬੈੱਡ, ਉਹਨਾਂ ਤੇ ਫਿਰ ਤੁਹਾਨੂੰ ਪੈਣਾ ਪੈ ਜਾਂਦਾ।
ਮੈਂ ਮੈਂ ਆਖਰੀ ਸਵਾਲ ਲੈ ਰਿਹਾ ਸਮਾਂ, ਕਿਉਂਕਿ ਸਮਾਗਮ ਵੀ ਹੈਗਾ ਬਾਹਰ, ਆਪਾਂ ਤਿਆਰੀ ਕਰ ਰਹੇ ਹਾਂ।
ਹਾਂ ਹਾਂ
ਜਿਹੜੇ ਪੰਜ ਸੌ ਪਚਵੰਜਾ ਤੁਹਾਡੇ ਕੈਂਪ ਲੱਗਣੇ ਨੇ ਕੈਂਸਰ ਦੇ, ਇਹਨਾਂ ਵਾਸਤੇ ਕੌਣ, ਕਿੱਥੇ, ਕਿਵੇਂ ਤੁਹਾਡੇ ਨਾਲ ਸੰਪਰਕ ਕਰੇ?
ਓਕੇ, ਬਿਲਕੁਲ ਬਿਲਕੁਲ ਜੀ।
This is important.
ਅਸੀਂ Abid ਜੀ, ਅਸੀਂ ਡਿਸਟ੍ਰਿਕਟ ਵਾਈਜ਼ ਚੈੱਕਅਪ ਕਰ ਰਹੇ ਹਾਂ। ਜਿਸ ਤਰ੍ਹਾਂ ਹੁਣ ਅਸੀਂ, ਹਾਂ, ਪੰਜਾਬ 'ਚ ਅਸੀਂ ਪਠਾਨਕੋਟ ਤੋਂ ਗੁਰਦਾਸਪੁਰ ਕਰਿਆ ਏ, ਤੇ ਹੁਣ ਅਸੀਂ ਪੱਚੀ ਦਸੰਬਰ ਤੋਂ ਲੈ ਕੇ ਪੰਦਰਾਂ ਜਨਵਰੀ ਤੱਕ ਅੰਮ੍ਰਿਤਸਰ ਡਿਸਟ੍ਰਿਕਟ ਨੂੰ ਚੈੱਕਅਪ ਕਰਾਂਗੇ।
Punjab 'ਚ। ਜੀ
ਉਹ ਪਹਿਲਾਂ ਅਨਾਉਂਸ ਕਰਦੇ ਆ ਵੀ ਕਿਹੜੇ ਡਿਸਟ੍ਰਿਕਟ 'ਚ ਹੈ, ਫਿਰ ਉਹ ਵੀਹ ਲੋਕੇਸ਼ਨਾਂ ਆਉਣਗੀਆਂ ਵੀ ਤਰਨ ਤਾਰਨ 'ਚ ਹੈ,
ਜੀ ਜੀ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਆ, ਛੇਹਰਟਾ ਸਾਹਿਬ, ਬਾਘਾ ਬਾਰਡਰ, ਉਹ ਸਾਰੀ ਲਿਸਟ ਅਸੀਂ ਪੜ੍ਹਦੇ ਹਾਂ। ਸਾਡੀ ਫੇਸਬੁੱਕ ਤੇ world cancer care dot co dot in, Jalandhar ਸਾਡਾ ਹੈੱਡ ਆਫਿਸ ਆ, ਉੱਥੇ ਵਿਜ਼ਿਟ ਕਰ ਸਕਦੇ ਹੋ, ਤੇ ਇੱਕ ਸਾਡਾ ਹੈ ਨਾਨਕਸਰ ਦੇ ਵਿੱਚ।
ਜੀ ਜੀ।
ਪਰੰਤੂ ਸਾਡੀ ਫੇਸਬੁੱਕ ਦੇ ਉੱਤੇ ਹਰ ਕੈਂਪ ਦੀ ਅਸੀਂ ਲਿਸਟ ਪੜ੍ਹਦੇ ਹਾਂ ਹਰ ਪੰਦਰਾਂ ਕੁ ਦਿਨਾਂ ਬਾਅਦ, ਠੀਕ ਹੈ। ਸਾਡੇ
ਕੋਈ ਪਿੰਡਾਂ 'ਚ ਵੀ ਕੋਈ ਮੁਨਾਦੀ ਜਾਂ ਕੋਈ ਅਨਾਉਂਸਮੈਂਟ ਗੁਰਦੁਆਰਿਆਂ 'ਚ ਸੰਪਰਕ?
ਉਹ ਜਿਹੜੇ ਮੰਨ ਲਓ ਤੁਸੀਂ ਕਹਿੰਦੇ ਸਾਡੇ ਪਿੰਡ ਕੈਂਪ ਲਵਾਓ, ਅਸੀਂ ਕਹਿੰਦੇ ਆ ਭਾਈ ਠੀਕ ਹੈ ਬਿਲਕੁਲ, ਐਨ ਆਰ ਆਈ ਵਰਲਡ ਤੋਂ ਇੰਗਲੈਂਡ ਤੋਂ ਬੁੱਕ ਕਰਦੇ ਆ, ਕੈਨੇਡਾ ਅਮਰੀਕਾ ਤੋਂ, ਸਾਨੂੰ ਦਾਨ ਵੀ ਦਿੰਦੇ ਆ ਵੀ ਯਾਰ ਮੇਰੇ ਕੈਂਪ।
ਜੀ
ਉਹ ਪਿੰਡ 'ਚ ਇੱਕ ਬੰਦਾ ਦੇ ਦਿੰਦੇ ਆ ਸਰਪੰਚ, ਜਾਂ ਤੁਹਾਡੇ ਪਿੰਡ ਤੁਹਾਡਾ ਭਰਾ ਬਾਹਰ ਬੈਠਾ, ਫਿਰ ਤੁਹਾਡੀ ਡਿਊਟੀ ਆ ਵੀ ਨਾਲ ਦੇ ਦਸ ਪਿੰਡ ਉਹ ਕੈਂਪ 'ਚ welcome, ਹਰ ਚੀਜ਼ ਫ੍ਰੀ ਦੇਵਾਂਗੇ, ਹਰ ਚੀਜ਼।
ਜੀ
ਪਰ ਘਰਾਂ ਤੋਂ ਆ ਜਾਇਆ ਕਰੋ ਯਾਰ, ਆਪਦੀ ਵਾਈਫ, ਬਜ਼ੁਰਗ ਮਾਂ-ਬਾਪ ਨੂੰ ਕੈਂਪ 'ਚ ਨਾਲ ਲੈ ਕੇ ਆਇਆ ਕਰੋ। ਕੈਂਸਰ ਦਾ ਇਲਾਜ ਹੈ ਜੇ ਪਹਿਲੀ ਸਟੇਜ 'ਚ ਫੜ ਲਈਏ। ਸਾਦੇ ਵਿਆਹ ਸਾਦੇ ਮਰਨੇ, ਉਹ ਪੈਸੇ ਬਚਾ ਕੇ ਕਿਸੇ ਗਰੀਬ ਨੂੰ ਦਵਾਈ ਦਵਾ ਦਿਆ ਕਰੋ, ਕਿਸੇ ਗਰੀਬ ਨੂੰ ਦਵਾਈ। ਜ਼ਿੰਦਗੀ ਦੀ ਰੇਲ ਗੱਡੀ ਦੋ ਗਾਡਰਾਂ ਤੇ ਚੱਲਦੀ ਹੈ, ਇੱਕ ਮਨੁੱਖਤਾ ਦੀ ਸੇਵਾ ਤੇ ਇੱਕ ਗਾਡਰ ਜਿਹੜੀ ਤੇ ਰੇਲ ਚੱਲਦੀ। ਤੁਸੀਂ ਇੱਕੋ ਤੇ ਚਲਾਉਣ ਲੱਗੇ ਸੀ, ਇੱਕ ਚੱਕ ਕੇ ਦਿੱਤੀ ਸੀ ਮਨੁੱਖਤਾ ਦੀ ਸੇਵਾ ਲਈ। ਜਿਹੜਾ ਧਰਮ ਕਹਿੰਦਾ ਮਨੁੱਖਤਾ ਦੀ ਸੇਵਾ, ਗੁਰੂ ਗ੍ਰੰਥ ਸਾਹਿਬ ਕਹਿ ਰਹੇ ਆ ਚੀਕਾਂ ਮਾਰ ਮਾਰ ਵੀ ਮਨੁੱਖਤਾ ਦੀ ਸੇਵਾ ਨਾਲੋਂ ਵੱਡੀ ਸੇਵਾ ਕੋਈ ਨਹੀਂ, ਇਹ ਸਭ ਤੋਂ ਉੱਤਮ ਸੇਵਾ। ਮੈਂ ਇਸ ਪਵਿੱਤਰ ਦਿਨ ਦੇ ਉੱਤੇ ਸਾਰੇ ਪੰਜਾਬ ਨਿਵਾਸੀਆਂ ਨੂੰ ਇੱਕ ਬੇਨਤੀ ਕਰਨ ਲੱਗਿਆ ਹੱਥ ਜੋੜ ਕੇ। ਪਹਿਲੀ ਗੱਲ, ਸਾਰੇ ਪਿਆਰ ਨਾਲ ਰਹੋ, ਜਿਹੜੀ ਵੀ ਤੁਹਾਡੀ ਪਾਰਟੀ ਰਹੋ ਯਾਰ, ਸਾਨੂੰ ਉਹਦੀ ਕੋਈ ਚਿੰਤਾ, ਸਾਡੀ ਕੋਈ ਪਾਰਟੀ ਨਹੀਂ, ਪਰ ਪਿਆਰ ਨਾਲ ਤਾਂ ਰਹੋ ਯਾਰ। ਗੁਰੂ ਤੋਂ ਭੈ ਰੱਖਿਆ ਕਰੋ, ਪਬਲਿਕ ਨੂੰ ਸਾਂਭੀਏ, ਲੋਕਾਂ ਨੂੰ ਸਾਂਭੀਏ, ਵਿਚਾਰਿਆਂ ਨੂੰ ਜਿਹੜੇ ਕਿ ਝਾਕਦੇ ਆ ਬਾਰ-ਬਾਰ, ਠੀਕ ਹੈ, ਉਹਨਾਂ ਨੂੰ ਬਹੁਤ ਚੀਜ਼ਾਂ ਦੀਆਂ ਲੋੜਾਂ। ਕਈ ਤਾਂ ਗਰੀਬ ਥੌਲਿਆਂ ਤੇ ਰਹਿ ਜਾਂਦੇ ਆ ਸਾਧਾਂ ਦੇ, ਦਵਾਈ ਲਈ ਪੈਸੇ ਨਹੀਂ ਹੁੰਦੇ। ਇਹ ਸੱਚਾਈ ਹੈ ਦੋਸਤੋ। ਗੁਰੂਆਂ ਪੀਰਾਂ ਦੀ ਧਰਤੀ ਸੀ, ਆਓ ਮੁੜ ਕੇ ਆਪਾਂ ਉਸੇ ਲੈਵਲ ਤੇ ਲੈ ਕੇ ਆਈਏ, ਗੁਰੂ ਨਾਨਕ ਦੇਵ ਜੀ ਦੇ ਉਹਨਾਂ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਤੇ ਨਹੀਂ ਅੱਜ ਜਿਹੜੀਆਂ ਢੋਲਕੀਆਂ ਢਾਲਕੀਆਂ ਕੁੱਟ ਰਹੇ ਆ ਨਾ, ਇਹਦਾ ਕੋਈ ਫਾਇਦਾ ਨਹੀਂ ਮਨਾਉਣ ਦਾ। ਜੇ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦੇ ਉੱਤੇ ਜੀਵਨ ਨਹੀਂ ਚਲਾਉਣਾ, ਮੈਂ ਮਿੰਨਤ ਕਰਦਾ ਤੁਹਾਡੀ, ਆਓ ਆਪਾਂ ਕਿਸੇ ਵੀ ਜ਼ਿੰਦਗੀ ਜਾਈ ਨਹੀਂ ਜਾਣ ਦੇਣੀ, ਸਭ ਨੂੰ ਪਿਆਰ ਨਾਲ ਬੋਲਣਾ। ਅੱਜ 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 ਪ੍ਰਣ ਕਰੋ ਕਿ ਮੈਂ ਫੇਸਬੁੱਕ ਤੇ ਕਿਸੇ ਨੂੰ ਗਾਲਾਂ ਨਹੀਂ ਕੱਢਣੀਆਂ, ਇਹ ਪ੍ਰਣ ਕਰੋ।
ਜੀ।
ਆਓ ਇਸ ਪਵਿੱਤਰ ਦਿਨ ਦੇ ਉੱਤੇ ਆਪਾਂ ਇੱਕ ਦੂਜੇ ਦੀ ਬਾਂਹ ਫੜ ਗਏ, ਫੜ ਲਏ, ਜੱਫੀ ਪਾ ਲਏ ਜਾ ਕੇ, ਮਾਂ ਭੈਣ ਵੀਰ ਦੀ ਯਾਰ, ਛੱਡ ਕਿਹੜੀਆਂ ਪਾਰਟੀਆਂ, ਆਪਾਂ ਪਿੰਡ ਘੁੱਗ ਵਸਦੇ ਆ ਤੇ ਇਹਨਾਂ ਨੂੰ ਘੁੱਗ ਵਸਣ ਦਿਓ ਪਿਆਰ ਨਾਲ। ਤੇ ਬਸ ਮੈਂ ਇੱਕ ਬੇਨਤੀ ਕਰਦਾ ਯਾਰ, ਬਚਾਓ ਐਨਵਾਇਰਮੈਂਟ ਨੂੰ। ਇਕੱਲੀ ਕਿਸਾਨਾਂ ਨੂੰ ਨਹੀਂ ਕਹਿੰਦਾ, ਇੰਡਸਟਰੀ ਸਾਢੇ ਤਿੰਨ ਸੌ ਸਾਢੇ ਤਿੰਨ ਸੌ ਦਿਨ ਹੁੰਦਾ ਸਾਲ 'ਚ, ਉਹ ਹਰ ਰੋਜ਼ ਉਹ ਵੀ ਧੂੰਆਂ ਕੱਢੀ ਜਾਂਦੀ ਹੈ। ਉਹ ਕਹਿੰਦੇ ਅਸੀਂ ਕੁਛ ਨਹੀਂ ਕੀਤਾ ਕਿਸਾਨਾਂ ਨੇ, ਚਲੋ ਕਿਸਾਨਾਂ ਦਾ ਪੰਦਰਾਂ ਦਿਨ ਆਹ ਤੇ ਬਾਕੀ ਤਿੰਨ ਸੌ ਚਾਲੀ ਦਿਨ ਉਹ ਇੰਡਸਟਰੀ ਵਾਲੇ ਤੁਹਾਡੇ ਆ। ਹਾਂ, ਤੁਹਾਡੀ ਲੋੜ ਵੀ ਹੈ, ਤੁਸੀਂ ਸਾਨੂੰ ਨੌਕਰੀਆਂ ਵੀ ਦਿੰਦੇ ਆ, ਜੌਬ ਵੀ ਦਿੰਦੇ ਆ, ਪਰ ਥੋੜ੍ਹਾ ਜਿਹਾ ਆਪਾਂ ਐਨਵਾਇਰਮੈਂਟ ਨੂੰ ਸਾਫ਼ ਰੱਖੀਏ।
ਜੀ।
ਬਹੁਤ ਧੰਨਵਾਦ, thank you, thank you.
ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ।